ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਤੇ ਅੱਜ ਮੇਰਾ ਭਰਾ ਹੈ ਤਾਰੀ, ਸਰੀਰ ਪੱਖੋਂ ਵੀ ਭਾਈ ਆ ਅਸੀਂ ਤੇ ਜਨਮ ਵੀ ਸਾਡਾ ਮਤਲਬ 21 ਜੂਨ ਦਾ ਹੀ ਹੈ, ਜਦੋਂ ਸਭ ਤੋਂ ਲੰਬਾ ਹੁੰਦਾ। ਤੇ ਵਰਤਦੇ ਵੀ ਜਦ ਦੇ ਘੋੜਿਆਂ ਦੀ ਦੁਨੀਆ 'ਚ ਆਏ ਆ ਤੇ ਉਦੋਂ ਦੇ ਹੀ ਵਰਤ। ਬਹੁਤ ਪਿਆਰਾ ਮਿੱਤਰ ਆ ਮੇਰਾ। ਤੇ ਪਠਾਨ ਅਸੀਂ ਜਦੋਂ ਛੋਟਾ ਜਿਹਾ ਸੀਗਾ ਉਦੋਂ ਤੋਂ ਦੇਖਦੇ ਆ ਤੇ ਅੱਜ ਪੂਰਾ ਘੋੜਾ ਬਣ ਕੇ ਤਿਆਰ ਹੋ ਗਿਆ। ਤੇ ਇੱਕ ਹੋਰ ਬਹੁਤ ਸ਼ਾਨਦਾਰ ਘੋੜਾ ਜੋਧਾ, ਜੋਧਾ ਮੰਗਲ, ਜੋਧਾ ਮੰਗਲ।
ਜੋਧਾ ਮੰਗਲ।
ਬਹੁਤ ਟੌਪ ਦੀ ਕਲੈਕਸ਼ਨ ਵੀਰ ਕੋਲੇ ਘੋੜੀਆਂ ਦੀ ਆ। ਤੇ ਅੱਜ ਸਾਰੀ ਤਾਰੀ ਬਾਈ ਨਾਲ ਗੱਲਬਾਤ ਕਰਾਂਗੇ ਵੀ ਕੀ ਘੋੜੇ ਦੀ ਫੀਸ ਫੂਸ ਰੱਖੀ ਆ ਤੇ ਕੀ ਸਾਰਾ ਪ੍ਰੋਟੋਕੋਲ ਆ ਉਹਦੇ ਬਾਰੇ। ਤਾਰੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਦੋਸਤੋ।
ਚੜ੍ਹਦੀ ਕਲਾ ਚੋਂ?
ਹਾਂਜੀ ਹਾਂਜੀ, ਬਹੁਤ ਵਧੀਆ, ਧੰਨਵਾਦ ਜੀ ਤੁਹਾਡਾ।
ਰੰਗ ਨਹੀਂ ਨਿਆਰੇ, ਮੌਸਮ ਵੀ ਵਧੀਆ ਹੈ।
ਬਹੁਤ ਵਧੀਆ।
ਤੇ ਮੈਨੂੰ ਹੁਣ ਐਂ ਦੱਸ ਵੀ ਪਹਿਲਾਂ ਆਪਣੇ ਜਿਹੜਾ ਪਠਾਨ, ਉਹਦੀ ਗੱਲ ਕਰਦੇ ਹਾਂ। ਪਠਾਨ ਦੀ ਲਾਈਨ ਕੀ ਹੈ?
ਪਠਾਨ ਦੀ ਰਸਮ ਆਪ ਸ਼ਕਤੀ ਘੋੜੇ ਦੀ।
ਅੱਛਾ, ਸ਼ਕਤੀ ਘੋੜੇ।
ਜਿਹੜਾ ਚੈਂਪੀਅਨ ਘੋੜਾ ਸਾਰੇ।
ਠੀਕ ਹੈ।
ਤੇ ਇਹਦੀ ਜਿਹੜੀ ਮਾਂ ਸੀਗੀ ਜੀ, ਉਹ ਮੰਨ ਕੇ ਬਾਦਲਗੜ੍ਹ ਵਾਲੇ ਘੋੜੇ ਦੀ ਸੀ, ਗੁਲਜ਼ਾਰ ਦੀ ਘੋੜੀ।
ਓਕੇ।
ਇਹਦੇ ਹਾਂ ਬਸ ਮਿਲ ਹੋ ਗਈ।
ਠੀਕ, ਇਹ ਸਮੁੰਦਰ ਵਾਲੀ ਲਾਈਨ ਤੋਂ ਅਲੱਗ ਆ ਗਈ?
ਬਿਲਕੁਲ ਅਲੱਗ ਆ ਗਈ।
ਅਲੱਗ ਆ ਗਈ।
ਇਹਦੀ ਲਾਈਨ ਹੀ ਅਲੱਗ ਹੈਗੀ ਜੀ ਇਸ ਤੋਂ।
ਅੱਛਾ, ਇਹਦੀ ਲਾਈਨ ਅਲੱਗ ਤੋਂ ਆ ਗਈ।
ਹਾਂਜੀ।
ਤੇ ਕੱਦ ਕਿੰਨਾ ਕੁ ਇਹਦਾ? ਕੱਦ ਵਾਲੇ ਦਾ ਚਿੱਬ ਹੀ ਕੱਢਿਆ
ਕੱਦ ਜੀ ਬਹੁਤ ਵੱਡਾ ਘੋੜਾ ਵਧੀਆ, ਆਪਾਂ ਕੀ ਉਹਦਾ ਮੈਂਸ਼ਨ ਕਰਨਾ ਹੈ, ਜੇ ਕੋਈ ਵੀਰ ਭਾਈ ਆਊ ਆਪੇ
ਦੇਖ ਲੂਗਾ। ਪਰ ਜਾਣੀ ਘੋੜਾ ਇੱਕ ਵਾਰੀ ਦਰਸ਼ਨ ਹੀ ਹੈ ਸੱਜਣੋ, ਜਰੂਰ ਦੇਖਿਓ ਘੋੜਾ। ਮਤਲਬ ਐਡਾ ਘੋੜਾ ਬਹੁਤ ਮੁਸ਼ਕਲ ਆ ਬਣਾਉਣਾ। ਤੇ ਬਾਈ ਤਾਰੀ ਨੇ ਤਾਂ ਤਿੰਨ ਚਾਰ ਸਾਰ ਘੋੜੇ ਤਿਆਰ ਕਰੇ ਨੇ ਤੇ ਦੋ ਹੋਰ ਕਰ ਰਿਹਾ। ਘੋੜੀਆਂ ਵੀ ਬਹੁਤ ਚੰਗੀਆਂ ਨੇ।
ਇਹ ਮਹਾਰਾਜ ਦੀ ਕਿਰਪਾ ਸੀ, ਬਾਕੀ ਤੁਹਾਡੇ ਵਰਗੇ ਭਾਈਆਂ ਦਾ ਸਾਥ ਸੀ ਆਪਾਂ ਨੂੰ, ਜਿਵੇਂ ਟਾਈਮ ਟਾਈਮ ਤੇ ਕਿਸੇ ਨੇ ਰਾਇ ਹੁੰਦੀ ਰਹੀ।
ਹਾਂ, ਰਾਇ।
ਜਾਂ ਜਿਵੇਂ ਜਿਵੇਂ ਆਪ ਦੀ ਸੋਚ ਵਿਚਾਰ ਸੀ ਉਵੇਂ ਚਲੋ ਕਰਨ ਵਾਲਾ ਪਰਮਾਤਮਾ।
ਕਰਨ ਮਿਹਨਤ ਵੀ ਬਹੁਤ।
ਹਾਂਜੀ।
ਮੈਂ ਦੇਖਿਆ ਵੀ ਤਾਰੀ 24 ਘੰਟੇ ਉੱਥੇ ਹੀ ਹੁੰਦਾ।
ਹਾਂਜੀ।
ਹਨਾ? ਚਲੋ ਕੰਮ ਤਾਂ ਬੰਦਿਆਂ ਨੇ ਕਰਨਾ ਹੁੰਦਾ, ਆਪ ਵੀ ਕਰਦੇ ਹੋ ਤੁਸੀਂ, ਦੇਖ ਰਹੇ ਇੱਕ ਵੱਡੀ ਚੀਜ਼ ਹੈ।
ਬਿਲਕੁਲ।
ਕੱਲਾ ਮੰਨ ਕੇ ਚਲੋ ਲੇਬਰ ਦੇ ਸਿਰ ਤੇ ਨਹੀਂ ਚੱਲਦਾ।
ਨਾ, ਨਹੀਂ ਚੱਲਦਾ।
ਬਹੁਤ ਚੰਗਾ ਘੋੜਾ ਤਿਆਰ ਕੀਤਾ। ਇਹਦੀ ਸਾਡੇ ਸਰਵਿਸ ਦੀ ਫੀਸ ਕਿੰਨੀ ਹੈ?
ਇਹਦੀ ਜੀ ਹੁਣ ਮੁੱਕ ਜੀ 41,000 ਰੁਪਏ ਦੀ।
41,000।
ਜਿਹਦੇ ਮੰਨ ਕੇ ਚਲੋ ਚਾਰ ਪੰਜ ਬੱਚੇ ਵੀ ਆ ਕੇ ਤੇ ਗਾਂਹ ਵੀ ਅੱਗੇ ਵੀ ਘੋੜਾ ਸੰਭਾਲ।
ਅੱਛਾ, ਜੰਪ ਕਿੰਨੇ?
ਕੋਈ ਦਿੱਕਤ ਨਹੀਂ ਜੰਪ।
ਹਾਂ, ਦਿਲ ਖੁਸ਼ ਕਰ।
ਨਹੀਂ, ਪਤਾ ਕੀ ਹੈ, ਜ਼ਿਮੀਂਦਾਰ ਭਰਾਵਾਂ ਦੀਆਂ ਘੋੜੀਆਂ ਹੁੰਦੀਆਂ।
ਹਾਂ।
ਜਦੋਂ ਆਪਾਂ ਹੁਣ ਫੀਸਾਂ ਕੋਸਟਲੀ ਹੋ ਗਈਆਂ, ਘੋੜਿਆਂ ਕਰਕੇ ਸਾਨੂੰ ਫੀਸਾਂ ਰੱਖਣੀਆਂ ਪੈਂਦੀਆਂ।
ਰੱਖਣੀਆਂ ਪੈਂਦੀਆਂ।
ਵੀ ਇੱਕ ਕੰਪੀਟੀਸ਼ਨ ਹੋ ਜਾਂਦਾ।
ਹਾਂ।
ਜੇ ਆਪਾਂ ਘੱਟ ਰੱਖਦੇ ਹਾਂ, ਫਿਰ ਅਗਲਾ ਸੋਚਦਾ ਵੀ ਕੀ ਗੱਲ ਹੈ, ਕੀ ਬਾਤ ਹੈ, ਘੱਟ ਕਰਦੇ।
ਹਾਂ।
ਜਦੋਂ ਇੱਕ ਜ਼ਿਮੀਂਦਾਰ ਨੂੰ ਮੰਨ ਲਓ 40,000 ਦੇਣਾ ਜੀ, ਥੋੜਾ ਜਿਹਾ ਔਖਾ ਹੈ। ਜਿਹਦੇ ਕੋਲ ਬਿਲਕੁਲ ਇੱਕ ਘੋੜੀ ਹੈ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਜੀ, ਘੋੜਾ ਇੱਕ ਵਾਰੀ ਛੱਡੀਏ, ਦੋ ਵਾਰੀ ਛੱਡੀਏ, ਤਿੰਨ ਵਾਰੀ।
ਹਾਂ। ਤਿੰਨ ਵਾਰੀ ਛੱਡੀਏ। ਤੇ ਬਾਕੀ ਵੱਡੀ ਗੱਲ ਪਤਾ ਕੀ ਆ, ਉਹਦੇ ਚ ਸਾਰਿਆਂ ਨਾਲੋਂ ਇੱਕ ਸੋਚਣ ਵਾਲੀ ਗੱਲ ਇਹ ਆ, ਜਿਹੜੀ ਆਪਾਂ ਪਹਿਲਾਂ ਵੀ ਕਰਦੇ ਸੀ, ਵੀ ਘੋੜੀ ਤੇ ਇੱਕ ਵਾਰੀ ਅਗਲੇ ਨੇ ਜ਼ਿਮੀਂਦਾਰ ਦੇ ਘਰੇ ਚੈੱਕ ਕਰਾ ਲਈ, ਇੱਕ ਵਾਰੀ ਘੋੜੇ ਵਾਲੇ ਦੇ ਘਰੇ ਡਾਕਟਰ ਨੇ ਚੈੱਕ ਕਰ ਲਈ, ਉਹਨੇ ਦੋ ਵਾਰੀ ਡਾਕਟਰ ਨੂੰ ਫੀਸ ਦਿੱਤੀ।
ਹਾਂਜੀ। ਹਾਂਜੀ ਹਾਂਜੀ ਹਾਂਜੀ,
ਘੋੜੀ ਅੰਦਰ ਦੀ ਠੀਕ ਕਹਿ ਰਹੇ ਨੇ, ਪਰ ਘੋੜਾ ਤਾਂ ਕਿਸੇ ਨੇ ਨਹੀਂ ਚੈੱਕ ਕਰਿਆ ਵੀ ਉਹਦਾ ਚੌਥੀ ਘੋੜੀ ਤੇ ਜਾ ਰਿਹਾ ਜਾਂ ਤੀਜੀ ਤੇ ਜਾ ਰਿਹਾ।
ਬਿਲਕੁਲ ਜੀ।
ਉਹਨੇ ਸਪਰਮ ਦਿੱਤਾ ਤਾਂ ਉਹ ਕਿੰਨਾ ਕੁ ਹੈਲਪ ਸੀਗਾ।
ਸਮੇਂ ਨਾਲ ਸਮਾਂ ਭਿੜਨ ਦੀ ਗੱਲ ਹੀ ਇਹ ਹੈ, ਕਈ ਵਾਰੀ ਮੌਕੇ ਤੇ ਘੋੜੀ ਨਹੀਂ ਸਹੀ ਹੁੰਦੀ, ਕਈ ਵਾਰੀ ਘੋੜੇ ਦਾ ਸਪਰਮ ਨਹੀਂ ਠੀਕ ਹੁੰਦਾ।
ਹਾਂ ਹਾਂ ਹਾਂ
ਵੀ ਆਪਾਂ ਕੱਲਾ ਘੋੜੀਆਂ ਦੇ ਵੀ ਨਹੀਂ ਲਾ ਸਕਦੇ ਵੀ ਜਾਂ ਘੋੜਾ ਸਹੀ ਭਰਿਆ ਨਹੀਂ ਜਾਂ।
ਹਾਂ, ਕੱਲਾ ਘੋੜੀਆਂ ਤੇ ਵੀ ਨਾ ਲਾਈਏ। ਹੁਣ ਜਿਹੜਾ ਜੇ ਹੁਣ ਚਾਰ ਚਾਰ ਘੋੜੀਆਂ ਤੇ ਡੇਲੀ ਆਪਾਂ ਘੋੜਾ ਖੋਲਾਂਗੇ, ਫਿਰ ਉਹ ਤਾਂ ਮਤਲਬ ਜਿਹੜੀ ਚੌਥੀ ਆ ਉਹਦੇ ਤਾਂ ਰੱਬ ਆਸਰੇ ਕੰਮ।
ਹਾਂਜੀ ਹਾਂਜੀ, ਉਹ ਆਪਣਾ ਆਪਣੀ ਥਿੰਕਿੰਗ ਹੈ ਜੀ ਘੋੜੇ ਤੇ ਆਪਾਂ ਕੀ ਕਰ।
ਹਾਂ, ਨਹੀਂ ਚਲੋ ਸਾਰੇ ਸੱਜਣ ਬਹੁਤ ਸਤਿਕਾਰਯੋਗ ਨੇ ਤੇ ਜਾਣੀ ਜੰਪ ਤਾਂ ਜ਼ਰੂਰ ਬਣਦਾ ਯਾਰ, ਹਨਾ, ਜਦੋਂ ਅਗਲੇ ਨੇ ਫੀਸ ਭਰਨੀ ਹੈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਹਾਂਜੀ
ਤੇ ਇਹਦੇ ਤੋਂ ਇਲਾਵਾ ਤਾਂ ਜੀ ਆਪਣੇ ਕੋਲ ਘੋੜਾ ਜੋਧਾ, ਜੋਧਾ ਮੰਦਰ, ਉਹਦੇ ਰਿਜ਼ਲਟ ਤਾਂ ਮੈਨੂੰ ਲੱਗਦਾ ਵੀ ਸਾਰੀ ਮਾਰਕੀਟ ਜਾਣਦੀ ਹੈ, ਹਨਾ।
ਹਾਂਜੀ, ਉਹਦਾ ਮੁੰਡਾ ਜੀ। ਹਾਂਜੀ, ਹਾਂਜੀ, ਬੜੀ ਕਿਰਪਾ ਜੀ ਉਹ ਤੇ ਗੁਰੂ ਜੀ।
ਜਿੰਨਾ ਉਹ ਮਤਲਬ ਅਗਰੈਸ਼ਨ ਆ ਉਹਦੇ ਚ ਘੋੜੇ 'ਚ, ਤੇ ਜਿੰਨਾ ਉਹ ਘੋੜਾ ਫੁਰਤੀਲਾ ਹੈ, ਤੇ ਰਿਜ਼ਲਟ ਵੀ ਉਨੇ ਹੀ ਸੋਹਣੇ।
ਹਾਂਜੀ, ਬਹੁਤ ਸੋਹਣੇ ਤੇ ਬੱਚੇ ਕਾਫੀ ਨੇ।
ਬੱਚਿਆਂ ਦੀਆਂ ਫੋਟੋ ਮੈਨੂੰ ਭੇਜ ਦਿਓ, ਮੈਂ ਵਿੱਚ ਲਾ ਦੂੰ।
ਹਾਂਜੀ ਹਾਂਜੀ, ਬਹੁਤ ਬੱਚੇ ਆਏ ਜੀ ਮਾਰਕੀਟ ਤੇ।
ਹਾਂ, ਬਹੁਤ ਬੱਚੇ ਆ ਗਏ ਤੇ ਉਹੋ ਜੀ ਫੇਸ ਪ੍ਰੋਫਾਈਲ ਹਰੇਕ ਘੋੜੇ ਦੀ ਹੈ ਨਹੀਂ।
ਹਾਂਜੀ
ਨਹੀਂ ਨੁਕਰੇ ਘੋੜਿਆਂ ਦੇ ਮੂੰਹ ਵੱਡੇ ਆ ਜਾਂਦੇ ਆ, ਠੀਕ ਆ, ਚੌੜੇ ਆ ਜਾਂਦੇ ਆ, ਫੇਸ ਪ੍ਰੋਫਾਈਲ ਖਰਾਬ ਹੋ ਗਈ।
ਹਾਂਜੀ ਹਾਂਜੀ, ਬਿਲਕੁਲ। ਹਾਂਜੀ,
ਉਹ ਐਨ ਪੂਰਾ ਤਰਾਸਿਆ ਹੋਇਆ ਘੋੜਾ ਜਿਹਨੂੰ ਆਪਾਂ ਕਹਿ ਸਕਦੇ ਹਾਂ।
ਹਾਂ ਬਿਲਕੁਲ ਸੋਹਣਾ।
ਹਾਂ, ਸੋਹਣਾ ਘੋੜਾ। ਤੇ ਉਹਦੀ ਕਿੰਨੀ ਫੀਸ ਆ?
ਉਹਦੀ 31,000 ਰੁਪਏ।
31,000।
ਹਾਂਜੀ,
ਉਹਦਾ ਕੱਦ ਕਿੰਨਾ ਕੁ?
ਉਹਦੇ 66 ਹੈ ਜੀ।
66 ਇੰਚ ਦਾ ਘੋੜਾ, ਬਹੁਤ ਚੰਗਾ ਘੋੜਾ ਉਹ ਵੀ।
ਹਾਂਜੀ ਸਰ। ਹਾਂਜੀ, ਚੰਗਾ ਘੋੜਾ ਜੀ, ਸੂਈ ਬਹੁਤ ਚੰਗਾ ਜਾਂਦਾ ਜੀ।
ਹਾਂ, ਤੇ ਹੋਰ ਜਿਹੜੀ ਤੁਸੀਂ ਆਪਣੇ ਦਰਸ਼ਕਾਂ ਨਾਲ ਕੋਈ ਗੱਲ ਸਾਂਝੀ ਕਰਨਾ ਚਾਹੁੰਦੇ?
ਬਸ ਜੀ ਇਹੀ ਹੈ ਗੱਲ ਤਾਂ ਵੀ ਜੇ ਆਪਾਂ
ਮਤਲਬ ਘੋੜੀ ਜੇ ਤੁਹਾਡੇ ਕੋਲੇ ਇੱਥੇ ਭਰਾਉਣ ਲਈ ਕੋਈ ਲੈ ਕੇ ਆਉਂਦਾ, ਇੱਕ ਦੋ ਦਿਨ ਖੜ ਵੀ ਸਕਦਾ?
ਬਿਲਕੁਲ ਵੀ ਚਾਹੇ ਘੋੜੀ ਨੇ ਇਹ ਹੀਟ ਦਾ ਮਕਸਦ ਡਾਕਟਰ ਸਾਹਿਬ ਤੁਹਾਨੂੰ ਆਪ ਨੂੰ ਪਤਾ ਹੈ, ਕਈ ਘੋੜੀਆਂ ਇੱਕ ਘੋੜਾ ਲੈ ਕੇ ਕਨਸੀਵ ਹੋ ਜਾਂਦੀਆਂ।
ਹੂੰ, ਹਾਂ ਹਾਂ, ਉਹ ਡਿਪੈਂਡ ਕਰਦਾ ਵੀ ਇੱਕ ਆਹ ਮੌਸਮ 'ਚ ਤਾਂ ਵੈਸੇ ਹੀ ਲੰਬੀ ਹੋ ਜਾਂਦੀ ਹੈ।
ਹਾਂਜੀ ਹਾਂ, ਕਈ ਵਾਰ ਮੌਸਮ ਹਿਸਾਬ ਨਾਲ ਹੀਟ ਲੰਮੀ ਕਰ ਜਾਂਦੀ, ਉਹਦਾ ਕੋਈ ਮੈਟਰ ਨਹੀਂ ਕਰਦਾ।
ਹਾਂ।
ਜਿੰਨਾ ਚਿਰ ਘੋੜੀ ਹੀਟ ਕਲੀਅਰ ਨਹੀਂ ਕਰਦੇ, ਉਹ ਦੋ ਜੰਪਾਂ ਦੇ ਕਰੇ, ਉਹ ਤਿੰਨ ਦੇ ਕਰੇ, ਚਾਰ ਦੇ ਕਰੇ, ਉਹਦਾ ਕੋਈ ਚੱਕਰ ਨਹੀਂ ਜੀ।
ਹੂੰ ਹੂੰ,
ਉਹਨਾਂ ਨੂੰ ਕਿਵੇਂ ਮਰਜ਼ੀ ਰਵੇ ਇੱਥੇ ਘੋੜੀ ਘੋੜੀ।
ਠੀਕ ਹੈ। ਤੇ ਇੱਕ ਚੀਜ਼ ਜਿਹੜੀ ਮੈਂ ਵੀ ਸਿੱਖਣੀ ਚਾਹੁੰਦਾ ਯਾਰ, ਮਤਲਬ ਉਹ ਤਾਰੀ ਕੋਲੇ ਕਿਹੜੀ ਅੱਖ, ਨਹੀਂ ਨਹੀਂ, ਉਹ ਤਾਰੀ ਕੋਲੇ ਕਿਹੜੀ ਅੱਖ ਆ ਜਿਹਦੇ ਨਾਲ ਤਾਰੀ ਜਾਨਵਰ
ਹਾਂਜੀ, ਰਸਤਾ ਕੀ ਸਿਖਾਵਾਂਗੇ ਤੁਹਾਨੂੰ ਜੀ। ਨਹੀਂ ਜੀ,
ਚੰਗਾ, ਮਤਲਬ ਇਹ ਕੋਈ ਸਬੱਬ ਤਾਂ ਨਹੀਂ ਹੋ ਸਕਦਾ ਵੀ ਇੰਨੇ ਘੋੜੇ ਪਾਲੇ ਹੋਣ ਤੇ ਸਾਰੇ ਸਾਹਨ ਬਣਾਏ ਹੋਣ, ਇੰਨੀ ਚੰਗੀ ਘੋੜੀਆਂ ਦੀ ਕਲੈਕਸ਼ਨ ਹੋਵੇ, ਠੀਕ ਹੈ, ਕੋਈ ਤਾਂ ਅੱਖ ਹੈਗੀ ਆ ਜਿਹੜੀ ਮੰਨ ਕੇ ਚਲੋ ਉਹਨਾਂ ਨੂੰ ਪਛਾਣਦੀ ਹੈ।
ਨਹੀਂ, ਇਹ ਥੋੜਾ ਜਿਹਾ ਡਾਕਟਰ ਸਾਹਿਬ, ਚਲੋ ਆਪਾਂ ਇਹ ਨਹੀਂ ਕਰ ਸਕਦੇ, ਜਿੰਨਾ ਚਿਰ ਪਰਮਾਤਮਾ ਦੀ ਕੋਈ ਮਿਹਰ ਨਹੀਂ ਨਾ ਜੀ, ਉਨਾ ਚਿਰ ਆਪਣੇ ਘਰੇ ਕੁਛ ਨਹੀਂ।
ਹੂੰ,
ਆਪਾਂ ਅੱਜ 50 ਲੱਖ ਰੁਪਏ ਲੈ ਕੇ ਘੋੜੀ ਲੈਣ ਤੁਰਦੀ, ਆਪਾਂ ਨੂੰ ਘੋੜੀ ਨਹੀਂ ਮਿਲਦੀ।
ਨਹੀਂ ਮਿਲਦੀ, ਸਹੀ ਗੱਲ।
ਠੀਕ ਹੈ ਜੀ, ਆਪਾਂ ਪੈਸਿਆਂ ਅੱਗੇ ਵਗ ਜਾਓ ਵੀ ਆਪਾਂ ਘੋੜੀ ਦੇ 2.5 ਲੱਖ ਲਾਉਣਾ, ਸਾਨੂੰ 2.5 ਲੱਖ ਦੀ ਘੋੜੀ ਨਾ ਮਿਲੂ, ਜਾਂ ਉਹ ਮੌਕੇ ਤੇ ਤਿੰਨ ਦੀ ਹੋਊਗੀ ਜਾਂ ਉਹ ਦੋ ਦੀ।
ਹਾਂ ਹਾਂ ਹੂੰ, ਹਾਂ, ਹੋ ਸਕਦਾ ਵੀ ਤੁਹਾਨੂੰ ਉਹ ਲੱਖ ਰੁਪਏ ਦੀ ਮਿਲ ਜੇ।
ਪੈਸੇ, ਹਾਂਜੀ, ਪੈਸਿਆਂ ਨਾਲ ਪਸ਼ੂ ਨਹੀਂ ਮਿਲਣਾ ਜੀ, ਮੁਕੱਦਰ ਨਾਲ ਪਸ਼ੂ ਮਿਲਣਾ।
ਹਾਂ।
ਇਹ ਮੌਕੇ ਤੇ ਉਹਦਾ ਡਿਪੈਂਡ ਕਰਦਾ ਉਹਦਾ ਰੇਟ ਵੀ ਤੁਸੀਂ ਅਚਨਚੇਤ ਕਿਤੇ ਗਏ, ਮੇਰੇ ਨਾਲ ਕਾਫੀ ਵਾਰ ਐਂ ਹੋਇਆ ਜਿਵੇਂ ਊਂ ਗਏ ਹੁੰਦੇ ਕਿਤੇ ਤੇ ਘੋੜੀ ਚੰਗੀ ਟੱਕਰ ਦੇ ਐਟ ਟਾਈਮ ਸੌਦਾ ਹੋ।
ਹੂੰ ਹੂੰ ਹੂੰ, ਸੌਦਾ ਹੋ ਜਾਂਦਾ ਖੜੇ ਹੋ।
ਹਾਂ, ਉਹ ਕੋਈ ਆਪਣੇ ਮਾਈਂਡ 'ਚ ਨਹੀਂ ਹੁੰਦੀ ਗੱਲ, ਆਪਾਂ ਲੈਣ ਹੀ ਜਾਣਾ ਜਾਂ ਆਪਾਂ ਘੋੜੀ ਦੇਖਣ ਚੱਲੇ ਹਾਂ।
ਹਾਂ।
ਕਾਫੀ ਵਾਰ ਇਹ ਗੱਲਾਂ ਹੁੰਦੀਆਂ ਗੀਆਂ।
ਹਾਂ।
ਤੇ ਦੂਜੀ ਗੱਲ ਇਹ, ਜਦੋਂ ਆਪਾਂ ਸਮਾਂ ਥੋੜਾ ਇਸ ਕੰਮ 'ਚ ਹੋ ਜਾਂਦਾ ਜੀ, ਆਪਾਂ ਨੂੰ ਥੋੜਾ ਜਿਹਾ ਪਤਾ ਲੱਗਣ ਲੱਗ ਜਾਂਦਾ ਬੱਚੇ ਦਾ ਵੀ ਇਹ ਬਣਨ ਵਾਲਾ ਜਾਂ ਕੋਈ।
ਇਹ ਤਾਂ ਤੇਰੀ ਗੱਲ ਪੱਕੀ ਹੈ, ਤਾਂ ਪਰਮਾਤਮਾ ਦੀ ਕਿਰਪਾ ਹੀ ਹੈ ਜਦੋਂ ਇਹ ਫਾਰਮ ਮੰਨ ਕੇ ਚਲੋ ਖੜਾ ਹੁੰਦਾ।
ਹਾਂਜੀ, ਹਾਂਜੀ।
ਹਾਂ। ਤੇ ਇੱਕ ਚੀਜ਼ ਮੈਨੂੰ ਇਹ ਵੀ ਦੱਸ ਦੇ ਤਾਰੀ ਵੀ ਜੇ ਇਹ ਕਿਸੇ ਨੇ ਕੰਮ ਕਰਨਾ ਹੋਵੇ, ਹਾਂਜੀ, ਘੋੜਿਆਂ ਦਾ, ਹਾਂਜੀ, ਕੀ ਫਾਇਦੇ ਵਾਲਾ ਕੰਮ?
ਇਹ 'ਚ ਡਾਕਟਰ ਸਾਹਿਬ ਗੱਲਾਂ ਦੋ ਹੈ ਜੀ।
ਦੋਨੇ ਹੀ ਦੱਸ ਦਿਓ।
ਤੁਸੀਂ ਪਹਿਲਾਂ ਜੇ ਬਾਏ ਬਿਜ਼ਨਸ ਵੜੋਗੇ ਜੀ, ਤਾਂ ਬਿਲਕੁਲ ਫਾਇਦਾ ਨਹੀਂ ਵੀ ਨਾ ਕਰੋ।
ਠੀਕ ਹੈ।
ਪਹਿਲਾਂ ਤੁਹਾਨੂੰ ਜੇ ਸ਼ੌਂਕ ਹੈ, ਤੁਸੀਂ ਸ਼ੌਂਕ ਨੂੰ ਬਿਜ਼ਨਸ ਬਣਾਉਣੇ ਹੋ, ਤਾਂ ਇਹਦੇ ਜਿੰਨਾ ਫਾਇਦਾ ਕਿਸੇ ਚੀਜ਼
ਹੈ ਨਹੀਂ। ਇਹ ਦੂਜੀ ਗੱਲ ਵੀ ਦੱਸ ਦਿਓ ਜੀ। ਅੱਛਾ, ਦੋਵੇਂ ਹੋ ਗਈਆਂ।
ਹਾਂਜੀ, ਇਹ ਦੋ ਹੋ ਗਈਆਂ ਜੀ। ਹਾਂ। ਤੇ ਦੂਜੀ ਗੱਲ ਇਹ ਕੀ ਹੈ ਜੀ, ਕਈ ਵਾਰੀ ਆਪਾਂ ਜਾਨਵਰ ਮਿਲ ਜਾਂਦਾ, ਕਈ ਵਾਰੀ ਚਲੋ ਠੀਕ ਹੈ, ਹਰੇਕ ਤਰ੍ਹਾਂ ਦਾ ਸਿਸਟਮ ਹੈ ਵੀ ਪੈਸੇ ਵਾਲੇ ਬੰਦੇ ਬਹੁਤ ਬੈਠੇ, ਖਰੀਦ ਲੈਂਦੇ ਸਭ ਕੁਝ, ਖਰੀਦਦੇ ਵੀ ਪਹਿਲਾਂ ਘੋੜੇ ਘੋੜੀਆਂ ਖਰੀਦਦੇ।
ਹਾਂ, ਖਰੀਦਦੇ ਵੀ ਆ।
ਫਿਰ ਐਂਡ ਆਫ ਡੇ ਉਹਨਾਂ ਦਾ ਕੀ ਹੁੰਦਾ ਨਾ ਜਾ ਕੇ ਜੀ, ਉਹ ਘੋੜੀਆਂ ਗਾਂਹ ਪ੍ਰੋਡਿਊਸ ਨਹੀਂ ਕਰ ਪਾਉਂਦੇ।
ਇਹ ਜਿਹੜੀ
ਅੱਗੇ ਜਾਂ ਵੀ ਉਹ ਸਮਝਦੀਆਂ ਨਹੀਂ। ਹਾਂ। ਉਹ ਚੱਕਰ ਕੀ ਹੈ, ਆਪਾਂ ਘੋੜੀ ਲੈਣੀ, ਆਪਾਂ ਨੂੰ ਕਮ ਸੇ ਕਮ ਇੰਨੀ ਸਮਝ ਹੋਣੀ ਚਾਹੀਦੀ ਵੀ ਆਪਣੀ ਘੋੜੀ ਦੀ ਆਹ ਕੁਆਲਿਟੀ ਤੇ ਇਹਦੇ ਆਹ ਘੋੜਾ ਛੱਡਾਂਗੇ ਤੇ ਆਹ ਕੁਆਲਿਟੀ ਪੈਦਾ ਹੋਊ।
ਹਾਂ।
ਜਿੰਨਾ ਚਿਰ ਆਪਣਾ ਮਾਈਂਡ ਸੈਟ ਅਪ ਉਹ ਨਹੀਂ ਕੰਮ ਕਰ ਦੇਣਾ, ਹਾਂ, ਓਨਾ ਚਿਰ ਘੋੜੀਆਂ ਦਾ ਲਾਹਾ ਮੰਨ ਕੇ ਚੱਲੋ ਜਿਹੜਾ ਕੰਮ ਹੈ, ਓਨਾ ਚਿਰ ਸਹੀ ਇਹ ਆਪਦਾ ਆਪਾਂ ਕਹੀਏ ਨਫਾ ਦਿੰਦਾ ਨਹੀਂ, ਜਿੰਨਾ ਚਿਰ ਆਪਾਂ ਬਰੀਡਿੰਗ ਪਰਪਸ ਤੇ ਸਹੀ
ਮੈਂ ਇੱਕ ਗੱਲ ਕਹਿਣਾ ਹੁੰਦਾ ਵੀ ਕਿਸੇ ਵੀ ਕੰਮ ਨੂੰ ਦੇਖ ਕੇ ਕਰਨਾ, ਉਹ ਫੇਲ ਹੋਣ ਦੀ ਚਾਬੀ ਆ।
ਹਾਂਜੀ।
ਕਿਸੇ ਵੀ ਕੰਮ ਨੂੰ ਸਿੱਖ ਕੇ ਕਰਨਾ, ਉਹ ਕਾਮਯਾਬ ਹੋਣ ਦੀ ਚਾਬੀ।
ਹਾਂਜੀ।
ਘੋੜਾ ਤਾਂ ਇੱਕ ਹੀਰੇ ਵਰਗਾ ਹੁੰਦਾ। ਹੁਣ ਜੇ ਆਪਾਂ ਕਹੀਏ ਹੀਰੇ ਦੀ ਕੋਈ ਲੋੜ ਤਾਂ ਹੈ ਨਹੀਂ, ਹਾਂਜੀ, ਕੋਈ ਬੇਸਿਕ ਨੀਡ ਤਾਂ ਹੈ ਨਹੀਂ।
ਨਹੀਂ ਜੀ, ਨਹੀਂ।
ਪਰ ਹੀਰਾ ਮਹਿੰਗਾ ਬਹੁਤ ਵਿਕਦਾ।
ਬਿਲਕੁਲ।
ਵਿਕਦਾ ਨਾ? ਤੇ ਹੀਰਾ ਮਹਿੰਗਾ ਵਿਕਣ ਦਾ ਕਾਰਨ ਇਹ ਹੋ ਜਾਂਦਾ ਵੀ ਉਹ ਇੱਕ ਸਟੇਟਸ ਸਿੰਬਲ ਬਣ ਜਾਂਦਾ।
ਬਿਲਕੁਲ।
ਹੈ ਨਾ? ਸਟੇਟਸ, ਉਹੀ ਚੀਜ਼ ਘੋੜਾ, ਠੀਕ ਹੈ। ਹੁਣ ਜਿਹੜਾ ਤਾਂ ਜੌਹਰੀ ਆ, ਹਾਂਜੀ, ਉਹਦੇ ਲਈ ਤਾਂ ਉਹ ਹੀਰਾ ਹੈ।
ਹਾਂਜੀ।
ਤੇ ਜਿਹੜਾ ਮੰਨ ਕੇ ਚਲੋ ਕੋਈ ਆਮ ਬੰਦਾ ਜਿਹਨੂੰ ਨਹੀਂ ਪਰਖ, ਉਹਦੇ ਲਈ ਉਹ ਪੱਥਰ ਹੈ।
ਬਿਲਕੁਲ।
ਇਹੀ ਚੀਜ਼ ਘੋੜੇ ਦੀ ਹੈ, ਜਿਹਨੂੰ ਸ਼ੌਂਕ ਹੈ ਉਹਦੇ ਲਈ ਉਹ ਕਰੋੜਾਂ ਦਾ ਵੀ ਹੋ ਸਕਦਾ।
ਹਾਂਜੀ।
ਜਿਹਨੂੰ ਸ਼ੌਂਕ ਨਹੀਂ ਹੈਗਾ ਤੇ ਸਿੱਖ ਕੇ ਨਹੀਂ ਕਰਦਾ ਤੇ ਉਹਦੇ ਨੂੰ ਉਹ ਮੰਨ ਕੇ ਪਿੱਛੇ ਵੀ ਲਿਜਾ ਸਕਦਾ।
ਬਿਲਕੁਲ ਜੀ। ਇੱਕ ਬੰਦੇ ਨੇ, ਮੰਨ ਲਓ ਨਵੇਂ ਬੰਦੇ ਨੇ ਕੋਈ ਘੋੜੀ ਲਈ।
ਹਾਂ।
ਪਹਿਲੀ ਗੱਲ ਤਾਂ ਕੋਈ ਨਵਾਂ ਬੰਦਾ ਹੀ ਖਾਲੀ ਘੋੜੀ ਨਹੀਂ।
ਹਾਂ।
ਬਾਈ ਚਾਂਸ ਉਹਨੂੰ ਘੋੜੀ ਮਿਲ ਗਈ ਖਾਲੀ ਕੋਈ, ਉਹਨੇ ਮੱਥਾ ਮਾਰਨਾ 3-4 ਸਾਲ। ਅਸਲ ਜਿਹੜੀਆਂ ਵੱਡੀਆਂ ਘੋੜੀਆਂ, ਚੰਗੀਆਂ ਘੋੜੀਆਂ ਬਰੀਡਿੰਗ ਵਾਲੀਆਂ, ਉਹ ਚਾਹੇ ਮੈਂ ਆ ਚਾਹੇ ਕੋਈ ਹੋਰ, ਛੇਤੀ ਅਗਲਾ ਵੇਚਦੇ ਨਹੀਂ।
ਉਹ ਵੇਚਦਾ ਨਹੀਂ। ਹਾਂ।
ਉਹ ਕਿਤੇ ਨਾ ਕਿਤੇ ਉਲਝੀਆਂ ਹੁੰਦੀਆਂ, ਤਾਂ ਹੀ ਅਗਲਾ ਫੜਾਉਂਦਾ ਵੀ ਯਾਰ ਕੋਈ ਗੱਲ ਨਹੀਂ, ਆਪਾਂ ਪੈਸੇ ਵੱਟ ਲਏ।
ਹਾਂ, ਪੈਸੇ ਵੱਟ।
ਫਿਰ ਉਹਨਾਂ ਤੇ ਜਿਹੜੇ ਐਕਸਪੀਰੀਅੰਸ ਵਾਲੇ ਬੰਦੇ, ਜਦੋਂ ਉਹਨਾਂ ਤੋਂ ਕੁਝ ਨਹੀਂ ਹੋਇਆ, ਨਵੇਂ ਬੰਦੇ ਨੂੰ ਬਹੁਤ ਮੁਸ਼ਕਲ ਹੋ ਜਾਂਦੀ ਹੈ।
ਬਹੁਤ ਮੁਸ਼ਕਲ।
ਤੇ ਬਾਕੀ ਜਿਹੜੇ ਉਹ ਝੜ ਜਾਂਦੇ ਆ, ਉਹਨਾਂ ਦਾ ਸ਼ੌਂਕ ਵੀ ਮਰ ਜਾਂਦਾ।
ਸ਼ੌਂਕ ਵੀ ਮਰ ਜਾਂਦਾ।
ਵੀ ਟਰਾਈ ਕਰੋ ਵੀ ਤੁਸੀਂ ਮਹਿੰਗੀ ਲੈਣੀ ਹੈ, ਸਸਤੀ ਲੈਣੀ ਹੈ, ਤੁਸੀਂ 59 ਇੰਚ ਲੈਣੀ, ਤੁਸੀਂ 70 ਇੰਚ ਲੈਣੀ ਹੈ, ਆਪਦੇ ਆਪਣੇ ਬਜਟ ਦੇ ਹਿਸਾਬ ਨਾਲ ਵੀ ਤੁਸੀਂ ਘੋੜੀ ਗੱਭਣ ਲਓ, ਵੀ ਖਾਲੀ ਨਾ ਲਓ।
ਇੱਕ ਮੈਂ ਆਪਣੇ ਸੱਜਣਾਂ ਨੂੰ, ਦਰਸ਼ਕਾਂ ਨੂੰ ਦੱਸਦਾ, ਬਹੁਤ ਕਮਾਲ ਦੀ ਗੱਲ।
ਹਾਂਜੀ।
ਵੀ ਕਦੇ ਮਾਰ ਨਹੀਂ ਖਾਣਗੇ।
ਜੇ ਤੁਸੀਂ ਘੋੜਿਆਂ ਨੂੰ ਐਜ਼ ਅ ਬਿਜ਼ਨਸ, ਐਜ਼ ਅ ਵਪਾਰ ਕਰਨਾ ਚਾਹੁੰਦੇ ਹੋ, ਤਾਂ ਸਭ ਤੋਂ ਪਹਿਲਾਂ ਜੇ ਦੋ ਘੋੜੀਆਂ ਲਈਆਂ ਨੇ ਤਾਂ ਉਹਨਾਂ ਚੋਂ ਇੱਕ ਵੇਚ ਕੇ ਦੇਖੋ।
ਬਿਲਕੁਲ।
ਵੀ ਤੁਹਾਨੂੰ ਕੀ ਕੱਢਿਆ ਤੇ ਕੀ ਪਾਇਆ ਤੁਸੀਂ। ਜੇ ਤੁਸੀਂ ਪਹਿਲਾਂ 10 ਇਕੱਠੀਆਂ ਲੈ ਲਓਗੇ, ਫਿਰ ਹੋ ਸਕਦਾ ਵੀ ਤੁਹਾਡੇ ਤੋਂ ਵਿਕੇ ਨਾ।
ਹਾਂਜੀ, ਬਿਲਕੁਲ।
ਤੁਹਾਨੂੰ ਮਾਰਕੀਟ ਵੀ ਉਦੋਂ ਹੀ ਪਤਾ ਲੱਗਣੀ ਹੈ ਜਦੋਂ ਤੁਸੀਂ ਖਰੀਦਣੀ ਹੈ ਤੇ ਜਦੋਂ ਤੁਸੀਂ ਵੇਚਣੀ ਹੈ। ਜਿਹੜਾ ਬੰਦਾ, ਜੇ ਤੁਸੀਂ ਚਾਰ ਘੋੜੀਆਂ ਲਈਆਂ ਨੇ, ਠੀਕ ਆ, ਉਹ ਚੋਂ ਦੋ ਵੇਚ ਕੇ ਦੇਖ ਲਓ, ਤੁਹਾਨੂੰ ਪਤਾ ਲੱਗ ਜਾਊਗਾ ਵੀ ਇਹ ਕੰਮ ਕਿਆ ਹੈ, ਵੀ ਕੀ ਤੁਹਾਡੇ ਚੋਂ ਟੈਲੈਂਟ ਵੀ ਹੈ ਵੀ ਚੀਜ਼ ਵੇਚਣ ਦਾ।
ਹਾਂਜੀ, ਬਿਲਕੁਲ ਜੀ।
ਇਹ ਜ਼ਰੂਰੀ ਚੀਜ਼ ਹੈ।
ਤੁਹਾਡੀ ਗੱਲ ਵਿੱਚ ਜਿਹੜੀ ਘੋੜੀ ਆਪਣੇ ਗੱਭਣ ਦਾ ਸਿਸਟਮ ਹੈ, ਗੱਭਣ ਘੋੜੀ ਮੰਨ ਲਓ ਬੰਦੇ ਨੇ ਲੈਣੀ, 4 ਮਹੀਨੇ 3 ਮਹੀਨੇ ਵੀ ਗੱਭਣ ਮਿਲ ਜੂ, ਉਹਨੇ 3-4 ਮਹੀਨੇ ਘੋੜੀ ਬੜੇ ਸ਼ੌਂਕ ਨਾਲ ਸਾਂਭਣੀ, 4-5 ਮਹੀਨੇ ਬਾਅਦ ਉਹਨੇ ਸੂ ਪੈਣਾ, ਉਹਨੇ ਬੱਚਾ ਚੰਗਾ ਦਿੱਤਾ, ਚਲੋ ਘੋੜੀ ਚੰਗੀ ਉਹਨੇ ਬੱਚਾ ਚੰਗਾ ਹੀ ਦੇਣਾ ਹੁੰਦਾ ਲਗਭਗ, ਕਦੇ ਕੋਈ ਮੁਕੱਦਰ ਕੋਈ ਸਾਥ ਛੱਡ ਜਾਂਦਾ, ਹੋ ਜਾਂਦਾ।
ਹਾਂ। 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 ਬਿਲਕੁਲ। ਹਾਂ। ਹਾਂ। ਹਾਂ ਹਾਂ।
ਉਹਨੇ ਦਿੱਤਾ ਚੰਗਾ, ਘੋੜੀ ਆ ਉਹਦਾ ਮੁੱਲ ਮੁੜ ਜਾਂਦਾ, ਘੋੜੀ ਫਰੀ ਰਹਿੰਦੇ ਉਹਦੇ ਨਾਲ, ਉਹਦੇ ਵਾਸਤੇ ਕਿੱਤਾ ਲਾਹੇਵੰਦ ਹੋ ਜੇ ਉਹ ਘੋੜੀ ਫਰੀ ਖੜੀ ਹੈ।
ਠੀਕ ਹੈ। ਲਾਹੇਵੰਦ। ਹਾਂ, ਬਾਕੀ ਸਭ ਤੋਂ ਵੱਡੀ ਗਾਰੰਟੀ ਅੰਦਰ ਦੀ ਸਾਫ ਹੁੰਦੀ ਹੈ।
ਮੇਰਾ ਇੱਕ ਸਿੱਟਾ ਕੱਢਿਆ ਹੋਇਆ ਸੀ, ਤੁਸੀਂ ਘੋੜੀ ਲੈ ਲਓ ਲੱਖ ਦੀ, ਤੁਸੀਂ ਲੈ ਲਓ 20 ਲੱਖ, ਤੁਸੀਂ ਲੈ ਲਓ 40 ਲੱਖ,
ਹੂੰ। ਹੂੰ।
ਓਨੇ ਦੀ ਘੋੜੀ ਹੋਵੇ, ਇਹ ਚੀਜ਼ ਨਾ ਹੋਵੇ ਲੱਖ ਵਾਲੀ ਚੀਜ਼ ਨੂੰ 10 ਲੱਖ ਦੀ ਮੜਤੀ ਕਿਸੇ ਉਹ ਨਾ ਹੋਵੇ, ਓਨੇ ਕੀਮਤ ਦੀ ਘੋੜੀ ਹੋਵੇ, ਦੂਜੇ ਸੂਏ ਘੋੜੀ ਫਰੀ ਹੋ ਜਾਏ।
ਹੂੰ। ਹਾਂ। ਹੂੰ। ਅੱਛਾ।
ਵੀ ਉਹਨੇ ਜੇ ਮੰਨ ਕੇ 20 ਲੱਖ ਦੀ ਘੋੜੀ, ਉਹਨੇ ਪਹਿਲੇ ਸੂਏ 10 ਲੱਖ ਦਾ ਬੱਚਾ ਕੱਢਣਾ ਹੀ ਕੱਢਣਾ, ਜੇ 40 ਦੀ ਉਹਨੇ 20 ਦਾ ਕੱਢਣਾ ਹੀ ਕੱਢਣਾ, ਦੂਜੇ ਸੂਏ ਜਾ ਕੇ ਘੋੜੀ, ਤੀਜਾ ਸੂਆ ਤੁਹਾਡੀ ਫਰੀ ਘੋੜੀ ਸੀ।
ਇੱਕ ਚੀਜ਼ ਤੇ ਤੋਂ ਹੋਰ ਜਿਹੜੀ ਲੋਕ ਦੱਸਦੇ ਵੀ ਘੋੜਿਆਂ ਦੀ ਕੀਮਤ ਲੱਖਾਂ 'ਚ ਹੈਗੀ ਹੈ, ਹੈਗੀ ਹੈ ਨਾ? ਮੰਨਦਾ ਇਹ ਗੱਲ?
ਮੰਨਦੇ।
ਇਹ ਗੱਲ ਮੈਂ ਵੀ ਮੰਨਦਾ। ਜਾਂ ਤਾਂ ਵਾਹ ਪੈ ਜਾਣੀ ਜਾਂ ਰਾਹ ਪੈ ਜਾਣੀ।
ਹਾਂਜੀ
ਘੋੜੇ ਲੱਖਾਂ ਦੇ ਵੀ ਆ, ਘੋੜੇ ਕਰੋੜਾਂ ਦੇ ਵੀ ਆ, ਠੀਕ ਆ।
ਹਾਂਜੀ, ਕਰੋੜਾਂ ਦੇ।
ਪਰ ਜੇ ਆਪਾਂ ਕਹੀਏ ਨਾ ਹਰੇਕ ਹੀ, ਉਹ ਤੁਹਾਡੀ ਅੱਖ ਨੂੰ ਪਤਾ ਹੋਣਾ ਚਾਹੀਦਾ ਕਿਹੜਾ ਲੱਖ ਵਾਲਾ ਤੇ ਕਿਹੜਾ ਕਰੋੜ ਵਾਲਾ।
ਨਹੀਂ ਜੀ, ਇੱਕ ਮੰਨ ਲਓ ਡਾਕਟਰ ਸਾਹਿਬ, ਤੁਹਾਡੇ ਕੋਲ ਕੋਈ ਘੋੜੀ ਖੜੀ, ਜਾਂ ਫੋਰ ਐਗਜ਼ਾਮਪਲ ਦੱਸਦਾ, ਤੂੰ ਮੱਥੇ ਪੱਟੇ ਦੀ ਤੁਹਾਡੇ ਕੋਲ ਕਾਲੀ ਘੋੜੀ, ਇੱਕ ਮੱਥੇ ਪੱਟੇ ਦੀ ਘੋੜੀ ਮੈਂ ਲਈ, ਤੁਹਾਡੇ ਲਈ ਘੋੜੀ ਚੰਗੀ ਲੈਣ ਦੀ, ਚੰਗੀ ਪ੍ਰੋਡਿਊਸ ਕਰਕੇ ਆਈ ਹੈ, ਤੁਸੀਂ ਘੋੜੀ ਉਹ ਮੰਨ ਲਓ 20 ਲੱਖ ਦੀ ਦੇ ਦਿੱਤੀ ਕਿਸੇ ਨੂੰ।
ਹੂੰ। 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 ਹਾਂ।
ਉੱਥੇ ਮੈਂ ਸੋਚੂੰਗਾ ਯਾਰ ਵੀ ਮੈਂ ਜੇ 10 ਲੱਖ ਦੀ ਡਾਕਟਰ ਸਾਹਿਬ ਆਪਣੇ 20 ਲੱਖ ਦੀ ਡਾਕਟਰ ਸਾਹਿਬ ਨੇ ਦੇ ਦਿੱਤੀ ਤਾਂ ਮੇਰੀ ਘੋੜੀ ਦਾ 18 ਦੀ ਤਾਂ ਹੈਗੀ ਹੈ ਨਾ।
ਹਾਂ।
ਉੱਥੇ ਗਲਤ ਹੈ ਕੰਮ।
ਉੱਥੇ ਗੱਲ।
ਉਹ ਜੇ ਆਪਾਂ ਇਕੱਲੇ ਇਹ ਚੀਜ਼ ਦੇਖਾਂ ਵੀ ਉਹਦੇ ਵਰਗੀ ਘੋੜੀ ਹੈ, ਉਹ ਮਤਲਬ ਨਹੀਂ।
ਹਾਂ। ਹਾਂ।
ਗੱਲ ਇਹ ਕਿ ਉਹ ਇੱਕ ਲਾਈਨ ਦੀ ਸੀ, ਇਹਦੀ ਕੀ ਲਾਈਨ ਹੈ, ਇਹਨੇ ਕੀ ਪ੍ਰੋਡਿਊਸ ਕਰਿਆ, ਉਹਨੇ ਕੀ ਪ੍ਰੋਡਿਊਸ ਕਰਿਆ।
ਹੂੰ।
ਘੋੜੀ ਦੀ ਕੀਮਤ ਘੋੜੀ ਦੀ ਕੁੱਖ ਤੈਅ ਕਰਦੀ ਹੈ।
ਉਹ ਹੈ।
ਬੱਚੀ ਦੀ ਕੀਮਤ ਤਾਂ ਜਿਹੜੀ ਹੈ ਉਹਦੇ ਆਪਾਂ ਜਿਹੜਾ ਬੰਦਾ ਪਾਰਖੂ ਉਹ ਦੇਖ ਲੂਗਾ ਵੀ ਇਹਨੇ ਕੀ ਹਾਈਟ ਕਰਨਾ, ਕੀ ਬਣਨਾ, ਉਹ ਤਾਂ ਉੱਥੇ ਤੈਅ ਹੈ।
ਕੀ ਬਣਨਾ, ਕੀ ਕੱਦ ਕਰਨਾ। ਮੇਰਾ ਪੂਰਾ ਕੱਦ ਵੀ, ਮਤਲਬ ਬਿਊਟੀ ਵੀ ਬਣਤਰਾਂ ਦਾ ਸਹੀ ਹੋਵੇ ਘੋੜਾ।
ਬਿਲਕੁਲ ਜੀ ਬਿਲਕੁਲ। ਮੈਂ ਜੀ ਕਾਫੀ ਘੋੜੀਆਂ ਦੇਖੀਆਂ ਡਾਕਟਰ ਸਾਹਿਬ, 60 61 ਇੰਚੀਆਂ ਘੋੜੀਆਂ ਵੀ 65 66 ਇੰਚ ਦੇ ਘੋੜੀਆਂ ਰੇਟ ਤੇ ਵਿਕੀਆਂ ਹੋਈਆਂ।
ਹੂੰ।
ਉਹ ਘੋੜੀਆਂ ਨਹੀਂ ਦੇਖੀਆਂ, ਉਹਨਾਂ ਦੀ ਕੁੱਖ ਦੀ ਘੋੜੀ ਦਾ ਬੱਚੇ ਤੈਅ ਕਰਦੇ।
ਭੁੱਖ ਵੀ ਠੀਕ ਹੈ। ਜਿਵੇਂ ਹੁਣ ਇੱਕ ਮੈਂ ਦੱਸਦਾ ਗੱਲ ਵੀ ਘੋੜਿਆਂ ਦੇ ਕੰਮ 'ਚ ਨਫਾ ਕਿੰਨਾ, ਮੈਂ ਕਿੰਨਾ ਕਿੰਨਾ ਕੱਢਿਆ।
ਹਾਂਜੀ ਹੂੰ
ਜਦੋਂ ਮੈਂ ਬਸ਼ੇਰੀ ਲਈ ਆ ਨਾ, ਮੇਰੇ ਕੋਲ ਕੁੱਲ 50,000 ਰੁਪਏ, ਬਾਈ ਕੋਟ ਈਸੇ ਖਾਂ ਦਾ, ਉਹਦੇ ਤੋਂ ਲਈ ਸੀ ਵੀਰ ਤੋਂ ਮੈਂ ਘੋੜੀ।
ਹਾਂਜੀ, ਠੀਕ ਹੈ ਜੀ।
ਤੇ ਉਹ ਘੋੜੀ ਮੈਂ ਕੁੱਲ 50,000 ਦੀ ਲੈ ਕੇ, ਉਦੋਂ ਮੈਨੂੰ ਇੱਕ ਵੀ ਬੰਦਾ ਨਹੀਂ ਸੀ ਜਾਣਦਾ ਮੁਕਤਸਰ ਮੰਡੀ।
ਹਾਂਜੀ।
ਤੇ ਹੁਣ ਮਤਲਬ ਜਦੋਂ ਉਹ ਘੋੜੀ ਦੇ ਆਪਾਂ ਗੱਲ ਕਰਦੇ, ਇਕੱਲੇ ਪੈਸੇ ਨਹੀਂ ਦਿੰਦਾ ਇਹ, ਮਤਲਬ ਉਹਨੇ ਮੇਰੇ ਘਰ ਦੇ ਜੋ ਵੀ ਅੱਜ ਮੈਂ ਹੈਗਾ, ਜਿੱਥੇ ਵੀ ਹੈਗਾ, ਸੌਖੀ ਰੋਟੀ ਖਾਨਾ, ਤਾਂ ਸਿਰਫ ਤੇ ਸਿਰਫ ਉਹਦੀ ਦੇਣ।
ਹਾਂਜੀ।
ਜਦੋਂ ਮੈਂ ਅਗਲੀ ਵਾਰ ਮੁਕਤਸਰ ਮੰਡੀ ਤੇ ਜਾਂਦਾ ਤੇ ਮੈਨੂੰ ਚਾਹ ਪੀ ਕੇ ਤੇਜ਼ਾਬ ਬਣ ਗਿਆ, ਜਿਹੜੀ ਧੱਕੇ ਨਾਲ ਪਿਆਤੀ।
ਹਾਂਜੀ।
ਇੱਕ ਵੀ ਟੈਂਟ ਐਸਾ ਨਹੀਂ ਸੀ ਜਿਹੜਾ ਬੰਦਾ ਜਾਣਦਾ।
ਬਿਲਕੁਲ।
ਤੇ ਘੋੜਿਆਂ ਵਾਲੇ ਸੱਜਣ ਦੇਖੋ, ਚੰਗੇ ਮਾੜੇ ਹਰੇਕ ਥਾਵੇਂ ਹੁੰਦੇ ਆ। ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਵੀ ਜਿਹੋ ਜਿਹੇ ਬੰਦੇ ਘੋੜਿਆਂ 'ਚ ਤੁਹਾਨੂੰ ਮਿਲ ਜਾਂਦੇ ਨੇ ਤੇ ਤੁਸੀਂ ਸਿੱਖਣ ਨੂੰ ਬਹੁਤ।
ਡਾਕਟਰ ਸਾਹਿਬ ਜੀ, ਮੈਂ ਤੁਹਾਡੀ ਗੱਲ ਦੀ ਨਾ ਇੱਕ ਮੈਂਸ਼ਨ ਕਰ ਦਿੱਤਾ। ਕਾਫੀ ਬੰਦਿਆਂ ਦਾ, ਚਲੋ ਕਈ ਵਾਰੀ ਬੰਦਾ ਆਪ ਨਹੀਂ ਚੰਗਾ ਹੁੰਦਾ, ਉਹ ਦੂਜੇ ਨੂੰ ਚੰਗਾ।
ਉਹ ਤਾਂ ਹੈ ਹੀ।
ਕਈ ਵਾਰੀ ਬੰਦਾ ਆਪ ਇੰਨਾ ਚੰਗਾ ਹੁੰਦਾ, ਹਰੇਕ ਚੰਗਾ ਲੱਗਦਾ।
ਹਾਂ।
ਦੇਖੋ, ਪੰਜੇ ਉਂਗਲਾਂ ਇਕਸਾਰ ਨਹੀਂ ਹੁੰਦੀ।
ਹਾਂ।
ਪਰ ਜਿਹੜਾ ਮੇਰਾ ਰਿਜ਼ਲਟ ਕੱਢਿਆ ਜੀ, ਅਗਲਾ ਕਹਿੰਦਾ ਨਾ ਘੋੜੀਆਂ ਵਾਲੇ ਵੀ ਮੰਨ ਕੇ ਚੱਲੋ ਝੂਠ ਫਰੇਬ ਜ਼ਿਆਦਾ ਕਰਦੇ ਨੇ, ਮਾਰਦੇ ਆ।
ਨਹੀਂ।
ਨਹੀਂ ਜੀ, ਘੋੜੀਆਂ ਵਾਲੇ, ਜਿੰਨਾ ਬੰਦਾ ਘੋੜੀਆਂ ਵਾਲੀ ਸੇਵਾ ਕਰਦਾ, ਜਿੰਨਾ ਘੋੜੀਆਂ ਵਾਲਾ ਸਹਿਚਾਰ ਰੱਖੂਗਾ, ਓਨਾ ਹੀ ਮੰਨ ਕੇ ਚਲੋ ਕਿਸੇ ਤੋਂ ਰੱਖੇ ਨਹੀਂ ਜਾਣਾ।
ਇੱਕ ਹੋਰ ਹੈ ਨਾ ਗੱਲ, ਮੈਂ ਤੈਨੂੰ ਇੱਕ ਗੱਲ ਦੱਸਣੀ ਚਾਹੁੰਦਾ, ਜਿੰਨਾ ਚਿਰ ਬੰਦਾ ਆਪ ਲਾਲਚ ਚ ਨਹੀਂ ਆਉਂਦਾ, ਓਨਾ ਚਿਰ ਠੱਗੀ ਨਹੀਂ
ਨਹੀਂ ਬਾਈ।
ਜੇ ਹੁਣ ਮੰਨ ਕੇ ਚੱਲ ਮੈਂ ਕਿਸੇ ਨੂੰ ਘੋੜੀ ਵੇਚ ਰਿਹਾ, ਮਤਲਬ ਮੈਂ ਤੈਨੂੰ ਘੋੜੀ ਵੇਚ ਰਿਹਾ, ਮੈਨੂੰ ਪਤਾ ਵੀ ਇਹ ਘੋੜੀ ਮੇਰੇ ਵਾਲੀ ਭਾਈ 10 ਲੱਖ ਦੀ ਹੈ, 5 ਦੀ ਹੈ, 2 ਦੀ ਹੈ, 1 ਦੀ, ਠੀਕ ਆ।
ਹਾਂਜੀ। ਹਾਂਜੀ।
ਮੈਂ ਤੈਨੂੰ ਉਹ ਘੋੜੀ ਦੇ ਰਿਹਾ 40 ਲੱਖ ਦੀ, ਠੀਕ ਆ, ਤੇ ਤੈਨੂੰ ਮੈਂ ਕਹਿ ਰਿਹਾ ਵੀ ਤੇਰੀ 70 ਦੀ ਵਿਕਾ ਦੂੰ।
ਹਾਂਜੀ।
ਜਦੋਂ ਦੇਖ, ਉਹ ਤਾਂ ਜਦੋਂ ਲਾਲਚ ਆਉਂਦਾ ਨਾ, ਫਿਰ ਦਿਮਾਗ ਤੇ ਪੜਦਾ ਪੈ ਜਾਂਦਾ।
ਬਿਲਕੁਲ, ਬਿਲਕੁਲ।
ਉਹਨੂੰ ਪੁੱਛਣ ਵਾਲਾ ਹੋਵੇ ਭਲੇ ਮਾਣਸ ਨੂੰ ਵੀ ਜੇ ਇਹਦੀ 70 ਦੀ ਗਾਹਾਂ ਵਿਕ ਰਹੀ ਆ, ਵੀ ਤੈਨੂੰ 40 ਦੀ ਕਾਹਤੋਂ ਦੇ ਰਿਹਾ?
ਕਾਹਤੋਂ ਦੇਊਗਾ?
ਕਾਹਤੋਂ ਦੇਊਗਾ ਤੈਨੂੰ? ਜਦੋਂ ਤੁਸੀਂ ਆਪ, ਤੁਹਾਨੂੰ ਉਹ 70 ਲੱਖ ਦਿਖਣ ਲੱਗ ਜਾਂਦਾ, ਉਹ ਤੁਹਾਡੇ ਘੋੜੀ ਦੇਤੀ ਉਹਨੇ ਤੁਹਾਨੂੰ, ਫਿਰ ਮੁੜ ਕੇ ਕੋਈ ਲੈਣ ਨਹੀਂ ਆਉਂਦਾ, ਠੀਕ ਆ, ਫਿਰ ਉੱਥੇ ਬੰਦਾ ਫਸਦਾ।
ਬਿਲਕੁਲ ਜੀ,
ਤੁਸੀਂ ਲਾਲਚ ਤੋਂ 10 ਕਦਮ ਦੂਰ ਹੋ।
ਬਿਲਕੁਲ।
ਇੱਕ ਚੀਜ਼ ਮੈਂ ਤੁਹਾਨੂੰ ਦੱਸ ਦਿੰਦਾ, ਆਹ ਸ੍ਰਿਸ਼ਟੀ ਦੇ ਉੱਤੇ ਕੁਝ ਵੀ ਫ੍ਰੀ ਨਹੀਂ, ਹਰ ਇੱਕ ਚੀਜ਼ ਦਾ ਤੁਹਾਨੂੰ ਪੇ ਕਰਨਾ ਪਊਗਾ। ਉਹਦੀ ਅਮਾਉਂਟ ਤੁਸੀਂ ਤੈਅ ਕਰਨੀ ਵੀ ਤੁਸੀਂ ਉਹਦਾ ਪੇ ਕੀ ਕਰਨਾ।
ਕੀ ਕਰ ਸਕਦੇ, ਸਹੀ ਗੱਲ।
ਠੀਕ ਹੈ ਕਿ ਨਹੀਂ?
ਬੰਦੇ ਨਾਲ ਠੱਗੀ ਨਾ ਜੀ, ਸਭ ਤੋਂ ਪਹਿਲਾਂ ਬੰਦੇ ਦਾ ਦਿਮਾਗ ਮਾਰਦਾ।
ਦਿਮਾਗ ਮਾਰ।
ਦੂਜਾ ਬੰਦਾ ਫੇਰ ਮਰ ਜਾਂਦਾ।
ਬਿਲਕੁਲ।
ਜਦੋਂ ਆਪਣੇ ਲਾਲਚ ਪੈਦਾ ਹੁੰਦਾ ਨਾ ਜੀ, ਤੇ ਉਦੋਂ ਆਪਣੇ ਠੱਗੀ ਵੱਜਣੀ ਹੈ।
ਹਾਂ, ਹਾਂ।
ਜਦੋਂ ਆਪਾਂ ਚੀਜ਼ ਸੋਚ ਸਮਝ ਕੇ ਅੱਖਾਂ ਖੋਲ੍ਹ ਕੇ ਲੈ ਲਓ।
ਹਾਂ।
ਤੁਸੀਂ ਪਹਿਲੀ ਵਾਰ ਮੰਨ ਲਓ ਬਸ਼ੇਰੀ ਲਈ ਤੁਹਾਡੀ, ਠੀਕ ਹੈ ਜੀ, ਉਹ ਤੁਸੀਂ ਮਹਿੰਗੀ ਲੈ ਲਿਓ, ਤੁਸੀਂ ਸਸਤੀ ਲੈ ਲਿਓ, ਉਹ ਚੀਜ਼ ਮੈਟਰ ਨਹੀਂ ਕਰਦੀ।
ਹਾਂ। ਨਾ।
ਪਰ ਜੋ ਚੀਜ਼ ਉਹ ਬਸ਼ੇਰੀ ਨੇ ਤੁਹਾਨੂੰ ਦੇਤੀ, ਉਹ ਤੁਸੀਂ ਕਰੋੜਾਂ ਲਾ ਕੇ ਲੈ ਸਕਦੇ ਸੀ?
ਮੈਂ ਅਰਬਾਂ ਲਾ ਕੇ ਵੀ ਨਹੀਂ ਲੈ ਸਕਦਾ।
ਆਹ ਚੀਜ਼ ਵੱਡੀ।
ਮੇਰਾ ਤਾਂ, ਮੈਂ ਐਵੇਂ ਝੂਠ ਮਾਰਾਂ, ਮੇਰਾ ਤਾਂ ਘਰ ਵੀ ਉਹਦੇ ਕਰਕੇ ਚੱਲਦਾ।
ਬਿਲਕੁਲ ਜੀ, ਸਹਿਚਾਰ ਮੈਂ ਕੀ ਕਿਹਾ, ਜਿਹੜਾ ਘੋੜੀਆਂ ਵਾਲਾ ਸਹਿਚਾਰ ਹੈ, ਉਹਦੇ ਵਰਗਾ ਸਹਿਚਾਰ ਕੋਈ ਕਰ ਹੀ ਨਹੀਂ ਸਕਦਾ।
ਹਾਂ। ਹਾਂ। ਮੈਂ ਕਹਿੰਦਾ ਵੀ ਇੰਨਾ ਲੋਕਾਂ ਨੇ ਪਿਆਰ ਦਿੱਤਾ ਯਾਰ, ਮੈਂ ਤਾਂ, ਮੈਨੂੰ ਕਦੇ ਲੱਗਿਆ ਹੀ ਨਹੀਂ ਸੀ ਵੀ ਲੋਕ ਇੰਨਾ ਪਿਆਰ ਵੀ ਕਰਦੇ ਨੇ। ਮੇਰੇ ਹਿੱਸੇ ਤਾਂ ਬਹੁਤਾ ਆਇਆ।
ਹਾਂਜੀ।
ਹੁਣ ਆਪਾਂ ਨੂੰ ਕਈ ਸਾਲ ਹੋ ਗਏ ਵਰਤਦਿਆਂ ਨੂੰ?
ਹਾਂਜੀ, ਬਹੁਤ ਸਾਲ ਹੋ ਗਏ।
ਕਿੰਨੇ ਸਾਲ ਹੋ ਗਏ ਵਰਤਦੇ ਨੂੰ? ਮੈਨੂੰ ਲੱਗਦਾ ਵੀ ਮੈਨੂੰ ਕਦੇ ਲੱਗਿਆ ਹੀ ਨਹੀਂ ਓਪਰਾ ਘਰ।
ਹਾਂ, ਬਿਲਕੁਲ ਜੀ।
ਜਮਾਂ ਆਪਾਂ ਉਵੇਂ ਹੀ, ਮੈਨੂੰ ਆਪਦਾ ਹੀ ਘਰ ਲੱਗਦਾ ਹੁੰਦਾ ਸਾਰਾ।
ਸਹੀ।
ਹੁਣ ਉਹ ਸਰਪੰਚ ਸਾਹਿਬ ਕੋਲ ਜਾ ਕੇ ਆਇਆ, ਉਹ ਇੱਕ ਮਹੀਨੇ ਤੋਂ ਮਤਲਬ ਮਿਲਣ ਨੂੰ ਹੀ ਸੱਦ ਰਹੇ, ਹਨਾ?
ਕਿਹੜਾ ਰੰਗੂਆਣਾ ਪਿੰਡ ਆ?
ਹਾਂ,
ਰਘੂਆਣਾ, ਹਾਂ। ਉਹ ਦੇਖ ਲਓ ਤੁਸੀਂ, ਇਹ ਘੋੜੇ ਵਾਲੇ ਸੱਜਣਾਂ ਦਾ ਪਿਆਰ।
ਬਿਲਕੁਲ।
ਤੇ ਇੱਕ ਗੱਲ ਹੋਰ ਵੀ ਆ, ਬਹੁਤੇ ਲੋਕ ਨੇ ਨਾ ਜਿਹੜੇ ਘੋੜਿਆਂ 'ਚ, ਉਹ ਸੌਖੇ।
ਹਾਂਜੀ।
ਸੌਖਾ ਬੰਦਾ ਹੀ ਘੋੜਾ ਰੱਖਦਾ।
ਹਾਂਜੀ।
ਠੀਕ ਹੈ, ਸੌਖਾ ਜਾਂ ਤਾਂ ਘੋੜਾ ਕਰ ਦਿੰਦਾ।
ਬਿਲਕੁਲ।
ਜਿਵੇਂ ਹੁਣ ਮੈਨੂੰ ਘੋੜੇ ਨੇ ਆ ਕੇ ਸੌਖਾ ਕੀਤਾ।
ਹਾਂਜੀ, ਹਾਂਜੀ।
ਠੀਕ ਆ, ਇਹ ਘੋੜੇ ਦਾ ਮੈਂ ਸੋਚਦਾ ਵੀ ਉਹ ਕੋਈ ਪਦਮੀ ਆ ਜਿਹੜਾ ਉਹ ਮੇਰੇ ਘਰੇ ਆ ਗਿਆ। ਉਹਨੇ ਸਾਡੇ ਬਈ ਘਰ ਦੇ ਹਾਲਾਤ ਤੇ ਸਾਰਾ ਕੁਝ ਬਦਲ, ਇੰਨਾ ਕੁਝ ਦਿੱਤਾ ਉਹਨੇ।
ਕਾਫੀ ਬੰਦਿਆਂ ਨਾਲ ਮਿਲਦਾ ਆਉਂਗਾ ਪੂਰੀ ਨਿਗਾਹ ਜਿਹੜੇ ਲੋਕਲ ਹੈਗੇ ਆ, ਜਿਨ੍ਹਾਂ ਦਾ ਸਾਰਾ ਸਿਸਟਮ ਘੋੜੀਆਂ ਨੇ ਬਣਾਤਾ।
ਬਈ ਮੇਰਾ ਖੁਦ ਦਾ ਹਾਂ।
ਤੁਹਾਡਾ ਖੁਦ ਦਾ ਬਣਿਆ ਜੀ। ਕਾਫੀ ਬੰਦੇ। ਬਸ ਮਕਸਦ ਇਹੀ ਹੈ, ਜਿਹੜਾ ਸ਼ਿੱਦਤ ਨਾਲ ਸਾਂਭਦਾ ਬੰਦਾ, ਘਰੋਂ ਅਮੀਰ ਚਾਹੇ ਹੋਵੇ ਨਾ, ਦਿਲ ਦਾ ਅਮੀਰ ਹੋਵੇ ਘੋੜੀ ਰੱਖਣ ਵਾਸਤੇ।
ਬਿਲਕੁਲ।
ਦਿਲ ਦੇ ਅਮੀਰ ਤੋਂ ਬਿਨਾਂ ਘੋੜੀ ਸਾਂਭੀ ਨਹੀਂ ਜਾਂਦੀ।
ਹਾਂ। ਮੈਂ ਜਦੋਂ ਲਈ ਸੀ ਨਾ, ਮੈਂ ਇਹ ਕਹਿ ਕੇ ਲਈ ਸੀ ਕਿ ਇਹ ਕਦੇ ਵੇਚਣੀ ਨਹੀਂ।
ਹਾਂ।
ਠੀਕ ਆ, ਇੱਕ ਮੈਂ ਹੋਰ ਦੱਸ ਦਿੰਦਾ, ਮੇਰੇ 'ਚ ਸਭ ਤੋਂ ਵੱਡੀ ਨਲਾਇਕੀ ਕੀ ਆ, ਮੈਨੂੰ ਵਪਾਰ ਕਰਨਾ ਨਹੀਂ ਆਉਂਦਾ। ਵਪਾਰ ਹੈ ਬਹੁਤ ਵਧੀਆ ਚੀਜ਼ ਜਿਹਨੂੰ ਆ ਜਾਵੇ।
ਬਿਲਕੁਲ।
ਕਿਉਂਕਿ ਬਿਨਾਂ ਵਪਾਰ ਤੋਂ ਤਾਂ ਇੱਥੇ ਸ੍ਰਿਸ਼ਟੀ ਚੱਲਦੀ ਨਹੀਂ।
ਹਾਂਜੀ।
ਵਪਾਰ ਬਹੁਤ ਵਧੀਆ ਚੀਜ਼ ਹੈ। ਤੇ ਇੱਕ ਤੈਨੂੰ ਹੋਰ ਦੱਸਦਾ ਕਹਾਣੀ, ਮਤਲਬ ਤੁਸੀਂ ਜੇ ਤੁਹਾਨੂੰ ਸ਼ੌਂਕ, ਗੱਲ ਉੱਥੇ ਹੀ ਆ ਗਈ।
ਹਾਂਜੀ।
ਮੈਂ ਸ਼ੌਂਕ ਨੂੰ ਇਹ ਲਈ।
ਬਿਲਕੁਲ।
ਮੇਰੇ ਕੋਲੇ ਪੈਸੇ ਵੀ
ਤੁਸੀਂ ਸ਼ੌਂਕ ਨੂੰ ਬਿਜ਼ਨਸ ਕਰਿਆ ਜੀ।
ਹਾਂ।
ਤੁਸੀਂ ਕਿੱਥੇ ਹੋ ਅੱਜ?
ਹਾਂ, ਉਹੀ ਗੱਲ।
ਹਾਂ, ਜੇ ਤੁਸੀਂ ਪਹਿਲੇ ਬਿਜ਼ਨਸ, ਜੇ ਤੁਸੀਂ ਮੰਨ ਲਓ ਬਿਜ਼ਨਸ ਸੋਚ ਕੇ ਲੈਂਦੇ ਘੋੜੀ, ਤੁਸੀਂ ਨਵੇਂ ਬੰਦੇ ਸੀ, ਮੈਨੂੰ ਪੱਕਾ ਪਤਾ ਜੀ ਤੁਸੀਂ ਘੋੜੀ ਉਦੋਂ ਦੇ ਰੇਟ ਨਾਲੋਂ ਕੋਈ 5-7 ਹਜ਼ਾਰ ਰੁਪਏ, 10,000 ਰੁਪਏ ਮਹਿੰਗੀ ਲਈ ਹੋਊ।
ਮੈਂ ਸਾਰੇ ਸੱਜਣਾਂ ਨੂੰ ਦੱਸਦਾ, ਜਦੋਂ ਚਲੋ ਕਾਰ ਵੀਰੇ ਕੋਲੇ ਹੈਗੀ ਸੀ, ਵੱਡੇ ਕੋਲੇ, ਉਹ ਜਿਹੜਾ ਪੁਲਿਸ 'ਚ ਹੈ।
ਹਾਂਜੀ।
ਤੇ ਅਸੀਂ ਨਾ ਜਦੋਂ ਮੈਂ ਪਹਿਲਾਂ ਕੰਮ ਸ਼ੁਰੂ ਕੀਤਾ, ਮੈਂ ਤੇਰੇ ਕੋਲ ਵੀ ਬੱਸ 'ਚ ਆਇਆ।
ਹਾਂਜੀ।
ਹਨਾ? ਬੱਸ 'ਚ ਆਇਆ ਸੀ ਨਾ।
ਹਾਂ, ਬਸ।
ਤੇ ਮੰਨ ਲਾ ਵੀ 15 ਕੁ ਦਿਨਾਂ 'ਚ ਘੋੜਿਆਂ ਵਾਲਿਆਂ ਨੇ ਗੱਡੀਆਂ ਵੀ ਲਵਾ ਦਿੱਤੀਆਂ। ਇੰਨਾ ਪਿਆਰ ਦਿੱਤਾ ਲੋਕਾਂ ਨੇ, ਬਹੁਤ ਜ਼ਿਆਦਾ। ਮੈਂ ਤਾਂ ਅੱਜ ਵੀ ਵੀਡੀਓ 'ਚ ਵੀ ਕਹਿੰਦਾ, ਮੈਂ ਤਾਂ ਬਹੁਤ ਰਿਣੀ ਹਾਂ ਘੋੜਿਆਂ ਦਾ। ਠੀਕ ਹੈ। ਤੇ ਇੱਕ ਇਹ ਵੀ ਗੱਲ ਆ, ਕੋਈ ਬੰਦਾ ਹੱਥ ਕੱਢ ਕੇ ਕਹਿ ਦੇਵੇ ਵੀ ਇਹਨੇ ਸਾਡੇ ਨਾਲ ਠੱਗੀ ਮਾਰੀ ਜਾਂ ਸਾਨੂੰ ਮੰਨ ਲਾ ਗਲਤ ਗਾਈਡ ਕੀਤਾ, ਉਹ ਪਰਮਾਤਮਾ ਮਤਲਬ ਨਾ ਕਰਾਵੇ ਤੇ ਨਾ ਆਪਾਂ ਤੋਂ ਹੁੰਦਾ।
ਹਾਂਜੀ।
ਤੇ ਚਲੋ ਉਹ ਹਰੇਕ ਦਾ ਟੈਲੈਂਟ ਹੁੰਦਾ।
ਬਿਲਕੁਲ ਜੀ।
ਆਪਾਂ ਕਿਸੇ ਨੂੰ ਮਾੜਾ ਵੀ ਨਹੀਂ ਕਹਿੰਦੇ ਯਾਰ। ਦੇਖੋ, ਲੂੰਬੜੀ ਨੇ ਕੀ ਆ, ਮਤਲਬ ਸ਼ੇਰ ਨੇ ਵੀ ਸ਼ਿਕਾਰ ਕਰਨਾ, ਲੂੰਬੜੀ ਨੇ ਵੀ ਕਰਨਾ ਹੀ ਕਰਨਾ। ਉਹ ਤਾਂ ਤੁਸੀਂ ਇਹ ਅਰਦਾਸ ਕਰਿਆ ਕਰੋ। ਦੇਖੋ, ਇੱਥੇ ਦੋ ਹੀ ਨੇ, ਜਾਂ ਤਾਂ ਸ਼ਿਕਾਰੀ ਨੇ ਜਾਂ ਸ਼ਿਕਾਰ।
ਹਾਂਜੀ।
ਠੀਕ ਹੈ? ਜੇ ਤਾਂ ਤੁਸੀਂ ਸ਼ਿਕਾਰੀ ਹੋ, ਫਿਰ ਤਾਂ ਤੁਸੀਂ ਇਹ ਅਰਦਾਸ ਕਰਿਆ ਕਰੋ ਵੀ ਤੁਹਾਨੂੰ ਕੋਈ ਬਿਮਾਰ ਸ਼ਿਕਾਰ ਨਾ ਮਿਲੇ, ਵੀ ਜਿਹਨੂੰ ਖਾ ਕੇ ਕੀ ਹੋ ਜੇ, ਅਫਰੇਵਾਂ ਹੋ ਜੇ ਜਾਂ ਬਿਮਾਰ ਹੋ ਜੇ।
ਹਾਂਜੀ।
ਜੇ ਤੁਸੀਂ ਸ਼ਿਕਾਰ ਹੋ ਤਾਂ ਰੋਜ਼ ਇਹ ਅਰਦਾਸ ਕਰਿਆ ਕਰੋ ਕਿ ਅੱਜ ਮੈਨੂੰ ਸ਼ੇਰ ਨਾ ਮਿਲੇ। ਠੀਕ ਆ, ਗੱਲਾਂ ਦੋ ਹੀ ਨੇ, ਜਾਂ ਤਾਂ ਤੁਸੀਂ ਸ਼ਿਕਾਰ ਬਣੋਗੇ ਜਾਂ ਸ਼ਿਕਾਰ ਕਰੋਗੇ।
ਜੇ ਤੁਸੀਂ ਮੰਨ ਲਾ ਜੇ ਤੁਸੀਂ ਸ਼ਿਕਾਰੀ ਹੋ, ਸ਼ੇਰ ਹੋ ਤੁਸੀਂ, ਤਾਂ ਇਹ ਅਰਦਾਸ ਕਰਿਓ ਜਿਹੜਾ ਸ਼ਿਕਾਰ ਮਿਲੇ ਤੰਦਰੁਸਤ ਮਿਲੇ, ਵੀ ਕਿਸੇ ਗਰੀਬ ਦਾ ਗਲਾ ਨਾ ਵੱਢਿਆ ਜਾਵੇ, ਹਨਾ। ਇਹ ਚੀਜ਼ਾਂ ਨੇ। ਬਾਕੀ ਬਾਈ ਤਾਰੀ ਬਹੁਤ ਟਾਈਮ ਜੇ ਆਪਾਂ ਵਰਤਦੇ ਹਾਂ, ਮੰਨ ਲਾ ਬਹੁਤ ਟਾਈਮ ਦੀ ਮੇਰੀ ਰੀਝ ਵੀ ਸੀ ਵੀ ਤਾਰੀ ਨਾਲ ਬੈਠ ਕੇ, ਪਰ ਸਬੱਬ ਸਮੇਂ ਦੀ ਕਮੀ ਕਰਕੇ ਨਹੀਂ ਬਣਦਾ ਸੀ।
ਹਾਂਜੀ।
ਹੁਣ ਮੈਂ ਕੱਲ ਆਇਆ ਹੋਇਆ ਸੀਗਾ ਤੇ ਅੱਜ ਆਪਾਂ ਵੀਡੀਓ ਵੀ ਕਰੀ ਆ, ਤੇ ਹੁਣ ਜਦੋਂ ਵੀ ਆਇਆ ਕਰਾਂਗੇ ਹੁਣ ਤੇਰੀ ਵੀਡੀਓ ਕਰਿਆ ਹੀ ਕਰਿਆ।
ਠੀਕ ਹੈ ਜੀ, ਠੀਕ ਹੈ।
ਕਿਉਂਕਿ ਮੈਂ ਦੋਸਤੋ ਪਰਸਨਲੀ ਦੱਸਦਾ ਹਾਂ ਤੁਹਾਨੂੰ, ਇਹ ਬੰਦਾ ਐਸਾ, ਇਹਨੇ ਆਪਦੇ ਏਰੀਏ 'ਚ ਹਰੇਕ ਘੋੜੇ ਵਾਲੇ ਦੀ ਹੈਲਪ ਕਰੀ ਹੈ, ਹਰੇਕ ਬੰਦੇ ਦੀ ਹੈਲਪ ਕਰੀ, ਠੀਕ ਹੈ। ਪਿੱਠ ਸੁਣਦੀ ਆ ਤੇਰੀ, ਮੰਨ ਲਾ ਵੀ ਪਿੱਠ ਤੋਂ ਪਤਾ ਲੱਗਦਾ ਲੋਕਾਂ ਦੇ ਮੂੰਹੋਂ। ਕੋਈ ਬੰਦੇ ਨੇ ਕਦੇ ਅੱਜ ਤੱਕ ਮੈਂ ਤਾਰੀ ਦੇ ਵਿੱਚ ਕਿੰਤੂ ਪਰੰਤੂ ਨਹੀਂ। ਨਵੇਂ ਬੰਦੇ ਸਤਨਾਮ ਉਹ ਵੀ ਸੀਗੇ, ਉਹਨਾਂ ਦੀ ਕਿੰਨੀ ਸਪੋਰਟ ਕਰੀ, ਹੋਰ ਬਹੁਤ ਸਾਰੇ ਸੱਜਣ।
ਹਾਂ, ਚਲੋ ਪਰਮਾਤਮਾ ਜੀ ਕੰਮ ਜੇ ਕੋਈ ਆਪ ਨੂੰ ਦਿੱਤਾ ਇਹਦਾ ਆਪਾਂ ਜਿੰਨੇ ਕੁ ਜੋਗੇ ਹੈਗੇ ਉਹਨਾਂ ਕੋਈ ਆਪਾਂ ਕਿਹੜਾ ਕੋਈ ਬਾਹਲੇ ਐਕਸਪਰਟ ਹੈ ਜੀ ਇਹ 'ਚ, ਜਿੰਨੇ ਕੁ ਜੋਗੇ ਹੈਗੇ ਪਰ ਆਪਾਂ ਆਪਣਾ ਉਮੀਦ ਹੁੰਦੀ ਹੈ ਵੀ ਅਗਲੇ ਦੇ ਕੰਮ ਆਈ।
ਹਾਂ, ਦੇਖੋ ਐਕਸਪਰਟ ਤਾਂ ਤੂੰ ਹੈਗਾ, ਇਹ ਤਾਂ ਤੈਨੂੰ ਮੰਨਣੀ ਪਊਗੀ। ਤੇ ਇਹ ਚੀਜ਼ 'ਚ ਮਨਾ ਹੋ ਸਕਦਾ ਠੱਗੀ ਤਾਂ ਕਦੋਂ ਵੀ ਕਿਸੇ ਨਾਲ ਵੀ ਵੱਜ ਹਨਾ, ਪਰ ਐਕਸਪਰਟ ਹੈਗਾ ਇਹ ਇਸ ਕਰਕੇ ਦੱਸਣਾ ਜ਼ਰੂਰੀ ਆ ਵੀ ਜੇ ਅਗਲਾ ਕਹੇ ਨਾ ਵੀ ਤਾਰੀ ਤਾਂ ਮੰਨ ਕੇ ਚੱਲ ਵੀ ਜਮਾਂ ਹੀ ਸਾਦਾ ਜਿਹਾ ਬੰਦਾ ਸੀ ਫਿਰ ਵੀ ਕਾਮਯਾਬ ਹੋ ਗਏ, ਨਹੀਂ, ਤਾਰੀ ਨੇ ਬਹੁਤ ਮਿਹਨਤ ਕਰੀ।
ਹੋ ਸਕਦੀ ਹੈ। ਹਾਂਜੀ, ਸਮਾਂ ਲੱਗਦਾ।
ਤਾਰੀ ਨੇ ਬਹੁਤ ਸਿੱਖਿਆ।
ਹਾਂਜੀ।
ਜਦੋਂ ਆਪਾਂ ਉਧਰ ਫਾਰਮ ਹੁੰਦਾ ਸੀ ਉਦੋਂ ਸਾਰੇ ਬੱਚੇ ਹੀ ਸੀ, ਘੋੜੀ ਇੱਕੇ ਸੀ ਲਾਲ, ਉਹ ਲਾਲ ਘੋੜੀ ਨੇ ਘਰ ਭਰਿਆ।
ਅਸੀਂ ਡਾਕਟਰ ਸਾਹਿਬ ਜਦੋਂ ਮੈਂ ਕੰਮ ਸਟਾਰਟ ਕਰਿਆ ਜੀ,
ਹਾਂ, ਲਈ ਤੈਂ ਵੀ 45,000 ਦੀ ਸੀ, ਮੈਂ ਵੀ 45 ਦੀ ਲਈ, 50 ਦੀ ਲਈ ਸੀ।
ਅਸੀਂ ਜਦੋਂ ਮੈਂ ਖੁਦ ਕੰਮ ਸਟਾਰਟ ਕਰਿਆ ਜੀ, ਘੋੜੀਆਂ ਦਾ ਪਹਿਲਾਂ ਪਾਪਾ ਡੈਡੀ ਆਪਣੇ ਤਾਇਆ ਜੀ ਹੋਰੀ ਰੱਖਦੇ ਸੀਗੇ, ਸ਼ੁਰੂ ਤੋਂ, ਪਰ ਵਪਾਰ ਨਹੀਂ ਕਰਦੇ ਹੁੰਦੇ ਸੀ, ਪਹਿਲਾਂ ਵੀ ਦੱਸਿਆ। ਇਹਨਾਂ ਜਦੋਂ ਮੈਂ ਕੰਮ ਸਟਾਰਟ ਕਰਿਆ, ਮੈਂ ਸਟਾਰਟ ਤੋਂ 58 ਇੰਚ ਦੀ ਘੋੜੀ ਲਈ ਸੀ ਵਪਾਰ ਪਰਸੋਂ ਹੀ। ਸ਼ੌਂਕ ਦਾ ਜਿਹੜੀ ਘਰੇ ਘੋੜੀਆਂ ਸੀਗੀਆਂ ਕਰੀ ਜਾਂਦੇ ਸੀ ਉਹਨਾਂ ਨਾਲ ਵੀ ਯਾਰ ਥੋੜਾ ਆਪਾਂ ਇਸ ਉੱਤੇ ਵਧੀਏ। ਤੇ ਅੱਜ ਚਲੋ ਮੈਨੂੰ 14-15 ਸਾਲ ਤਾਂ ਮੈਨੂੰ ਖੁਦ ਨੂੰ ਹੋ ਗਏ ਕੰਮ 'ਚ। ਹੁਣ ਤਾਂ ਅਸੀਂ ਛੋਟੇ ਛੋਟੇ ਘੋੜੀਆਂ ਥੱਲੇ ਖੇਡੇ ਜੀ, ਤੇ ਪਰ ਕੰਮ ਕਰਦੇ ਨੂੰ, ਵਪਾਰ ਕਰਦੇ ਨੂੰ, ਤੇ ਮੈਂ ਤਾਂ ਹਾਂ 14-15 ਸਾਲਾਂ ਦੇ ਸਫ਼ਰ ਮੈਂ 58 ਤੋਂ ਲੈ ਕੇ ਜੀ ਅੱਜ 70-72 ਤੱਕ ਉੱਪਰ ਗਿਆ ਜੀ। ਇਹ ਮੰਨ ਕੇ ਚਲੋ ਪਰਮਾਤਮਾ ਦੀ ਦੇਣ ਹੈ ਜੀ ਜਾਂ ਮਿਹਨਤ ਹੈ, ਮਿਹਨਤ ਬੰਦਾ ਛੱਡੇ ਜੀ।
ਮਿਹਨਤ ਪਰਮਾਤਮਾ ਉਹਨੂੰ ਹੀ ਦਊਗਾ ਨਾ ਜਿਹੜਾ ਮੰਗਣ ਜਾਊਗਾ।
ਹਾਂ,
ਜੇ ਕੋਈ ਮਿਹਨਤ ਕਰਨ ਜਾਊਗਾ ਫਿਰ ਉਹਨੂੰ ਫਲ ਦਊਗਾ। ਹੁਣ ਉਹ ਬਿਨਾਂ ਬੂਟਾ ਲਾਏ ਮੰਨ ਕੇ ਚਲੋ ਤੁਸੀਂ ਮਿਹਨਤ ਨਾ ਕਰੋ ਫਿਰ ਉਹ ਫਲ ਕਾਸ ਨੂੰ ਲਾਵੇ।
ਹਾਂਜੀ ਹਾਂਜੀ, ਬਿਲਕੁਲ ਜੀ, ਮਿਹਨਤ ਤਾਂ ਪਹਿਲਾਂ ਨਹੀਂ।
ਹਾਂ, ਮਿਹਨਤ
ਇਹਦੇ ਵਿੱਚ ਲਾਸ ਵੀ ਹੁੰਦੇ ਆ ਜੀ ਘੋੜੀਆਂ 'ਚ, ਜੇ ਨਫੇ ਵੱਡੇ ਲਾਸ ਵੀ ਵੱਡੇ ਹੁਣ ਪਿਛਲੇ ਸਾਲ ਤੁਹਾਨੂੰ ਪਤਾ ਹੀ ਹੈ, ਮੈਂ ਮੰਨ ਕੇ ਚਲੋ ਕਾਫੀ ਜਾਨਵਰ ਨੁਕਸਾਨੇ ਗਏ।
ਵੱਡੇ।
ਉਹ ਜੇ ਹੁਣ ਵੀ ਥੋੜਾ ਜੇ ਕੋਈ ਬੰਦਾ ਕੋਈ ਨਵਾਂ ਹੁੰਦਾ ਉਹਨੂੰ ਸਰਵਾਈਵ ਕਰਨਾ ਥੋੜਾ ਜਿਹਾ ਔਖਾ ਹੋ ਜਾਂਦਾ। ਪਰ ਉਹ ਕੋਈ ਨਹੀਂ, ਇਹ ਤਾਂ ਜਿਵੇਂ
ਕਈ ਵਾਰ ਸਮੇਂ ਦਾ ਤਾਲਮੇਲ ਨਹੀਂ ਬਣਦਾ ਪਰ ਇੱਕ ਗੱਲ ਜ਼ਰੂਰ ਹੈਗੀ ਹੈ, ਜਿਹੜੇ ਤੇ ਵੀ ਮੈਂ ਆਇਆ ਉਹਦਾ ਅੱਜ ਤੱਕ ਵਾਲ ਨਹੀਂ।
ਬਣਦਾ ਜੀ। ਹਾਂਜੀ, ਹਾਂ, ਨਹੀਂ ਸਹੀ ਹੋਇਆ ਘੋੜੀ।
ਇੱਕ ਘੋੜੀ ਦਾ ਇੱਕ ਮਹੀਨੇ ਬਾਅਦ ਬੰਨ ਖੁੱਲਿਆ।
ਹਾਂ, ਉਹਦਾ ਹਾਂਜੀ, ਆਪਣੇ ਕੋਲ ਖੜੀ ਹੈ ਜੀ ਹਜੇ।
ਇੱਕ ਮਹੀਨੇ ਬਾਅਦ ਕਿਸੇ ਨੂੰ ਯਕੀਨ ਨਹੀਂ ਆਉਣਾ। ਹਾਲੇ ਵੀ ਕੋਲ ਖੜੀ ਹੈ। ਤਾਰੀ ਦੀ ਘੋੜੀ ਦਾ ਇੱਕ ਮਹੀਨੇ ਬਾਅਦ ਬੰਨ ਖੁੱਲਿਆ।
ਤੇ ਬਾਕੀ ਆਪਣਾ ਨੇੜੇ ਤੇੜੇ ਜਿਹੜੇ ਕੋਈ ਹੈਗੇ ਆਪਣੇ ਮਿੱਤਰ ਘੋੜੀਆਂ ਵਾਲੇ ਜੀ, ਲੇਸ ਵਧੀਆ। ਜਿਹੜੀ ਗੱਲ ਇੱਥੇ ਫਾਰਮ ਤੇ ਹੁੰਦੀ ਉਹ ਲਗਭਗ ਹਰੇਕ ਬੰਦੇ ਨੂੰ ਪਤਾ ਹੈ।
ਪਤਾ ਹੈ।
ਤੁਸੀਂ ਆਹ ਗੱਲ ਵੀ ਆਪਣੇ ਬੰਨ ਵਾਲੀ ਤੁਸੀਂ ਕਿਸੇ ਨੂੰ ਪੁੱਛ ਲਿਓ ਇਸ ਏਰੀਏ 'ਚ ਵੀ ਯਾਰ ਕੋਈ ਘੋੜੀ ਦਾ ਇੰਨੇ ਟਾਈਮ ਬਾਅਦ ਬੰਨ ਖੁੱਲਿਆ ਤਾਂ ਉਹ ਦੱਸ ਦੇਣਗੇ ਤੁਹਾਨੂੰ ਖੁੱਲਿਆ ਕਿ ਨਹੀਂ ਖੁੱਲਿਆ।
ਤੇ ਉਹੀ ਚੀਜ਼ ਆ, ਮਤਲਬ ਵੀ ਹਰੇਕ ਗੱਲ ਦਾ ਮਤਲਬ ਮੈਂ ਤਾਂ ਇੱਕ ਗੱਲ ਦੇਖਦਾ ਬੰਨ ਚ, ਮੈਂ ਕਈ ਵਾਰੀ ਕਿਹਾ, ਇੰਨੀ ਕੁ ਸੰਭਾਵਨਾ ਹੁੰਦੀ ਹੈ ਘੋੜਾ ਮਰਨ ਦੀ ਜਿੰਨਾ ਕੁ ਊਠ ਤੇ ਬੈਠੇ ਨੂੰ ਕੁੱਤਾ ਬੈਠਾ।
ਹਾਂਜੀ।
ਠੀਕ ਆ, ਹੁਣ ਦੇਖ ਲਓ ਵੀ ਕਿੰਨੇ ਕੁ ਚਾਂਸ ਨੇ। ਬੰਨ ਦੇ ਵਿੱਚ ਜਦੋਂ ਇਲਾਜ ਘੱਟ ਹੁੰਦਾ ਜਾਂ ਸਹੀ ਨਹੀਂ ਹੁੰਦਾ, ਹਾਂ।
ਗਲਤੀਆਂ ਨਾਲ ਪਸ਼ੂ ਮਰਦੇ। ਅਸੀਂ ਕੱਢੇ ਆ ਦੇਖੇ।
ਹਾਂ।
ਕਈ ਬੰਦੇ, ਚਲੋ ਤੁਹਾਨੂੰ ਤਾਂ ਦੋਸਤੋ ਸਾਰਾ ਤੁਸੀਂ ਤਾਂ ਪ੍ਰੈਕਟੀਕਲ ਕਰਦੇ ਹੋ ਰੋਜ਼ ਹੀ। ਹਾਂ। ਸਾਡਾ ਤਾਂ ਚਲੋ ਘੱਟ ਹੈ ਸਿਸਟਮ ਵੀ ਇਸ ਕੰਮ 'ਚ, ਡਾਕਟਰੀ ਪੇਸ਼ੇ 'ਚ। ਜਿਹੜੇ ਮਸਾਲਾ ਜਾਂ ਸਰ੍ਹੋਂ ਦਾ ਤੇਲ ਵਗੈਰਾ ਦੇ ਦਿੰਦੇ ਆ, ਉਹ ਪਸ਼ੂ ਦਾ ਬਹੁਤ ਘੱਟ ਚਾਂਸ ਹੁੰਦੇ ਆ।
ਨੋਟ ਕਰ।
ਜਿਹੜਾ ਵੀ ਉਹਦਾ ਬਚਦਾ ਨਹੀਂ, ਉਹ ਬਹੁਤ ਰੇਅਰ ਚਾਂਸ ਹੁੰਦੇ ਆ।
ਉਹ ਬਚਦਾ ਨਹੀਂ। ਰੇਅਰ ਚਾਂਸ ਹੁੰਦਾ। ਮੇਰੇ ਕੋਲ ਬੰਨ ਵਾਲਾ ਕੇਸ ਕਦੀ ਨਹੀਂ ਖਰਾਬ ਹੋਇਆ। ਹਾਂ, ਜਿਹੜਾ ਪਹਿਲਾਂ ਹੀ ਖਰਾਬ ਉਹਨੂੰ ਤਾਂ ਤੁਸੀਂ ਕੀ ਕਰੋਗੇ?
ਹਾਂਜੀ।
ਘੋੜਾ ਐਸੀ ਚੀਜ਼ ਹੈ ਨਾ, ਇਹਦੇ ਅੰਦਰੋਂ ਕੱਢ ਨਹੀਂ ਸਕਦੇ।
ਹਾਂਜੀ।
ਜਿਹੜੀ ਚੀਜ਼ ਦੇ ਲਈ ਤਾਂ ਦੇ ਲਈ ਬਸ।
ਬਸ ਉਹ ਕਈ ਵਾਰ ਟ੍ਰੀਟਮੈਂਟ ਨਾ ਜੀ ਕਿਵੇਂ ਨਾ ਕਿਵੇਂ ਪੁੱਛ ਪੱਛ ਕੇ ਚਲਾ ਦਿੰਦੇ ਆ, ਕਈ ਵਾਰੀ ਬੰਨ ਹੁੰਦੇ ਨਹੀਂ ਘੋੜੀ।
ਹੁੰਦਾ ਹੀ ਨਹੀਂ, 80% ਤਾਂ
ਗੈਸ ਦੀ ਪ੍ਰੋਬਲਮ ਹੋ ਸਕਦੀ ਹੈ, ਕਬਜ਼ ਦੀ ਪ੍ਰੋਬਲਮ ਹੋ ਸਕਦੀ ਹੈ, ਜਿਵੇਂ ਹਾਂ, ਹੋ ਜਾਂਦਾ ਜੀ।
ਹੋ ਸਕਦੀ ਹੈ, ਕਨਸਟੀਪੇਸ਼ਨ ਹੋ ਤੇ ਦੋਸਤੋ, ਕਮੈਂਟ ਕਰਕੇ ਦੱਸਿਓ ਕਿਹੜੇ ਕਿਹੜੇ ਸੱਜਣ ਤਾਰੀ ਨੂੰ ਮਿਲੇ ਆ ਤੇ ਤਾਰੀ ਨਾਲ ਵਰਤਦੇ ਆ, ਤੇ ਵੀਡੀਓ ਕਿੱਦਾਂ ਦੀ ਲੱਗੀ ਉਹਦੇ ਬਾਰੇ ਵੀ ਜਰੂਰ ਦੱਸਿਓ। ਸਮੇਂ ਸਮੇਂ ਤੇ ਜਿੰਨੇ ਵੀ ਮੇਰੇ ਘੋੜਿਆਂ ਵਾਲੇ ਭਰਾ ਨੇ, ਆਪਾਂ ਹਰੇਕ ਦੀ ਵੀਡੀਓ ਕਰਿਆ ਕਰਾਂਗੇ ਜਦੋਂ ਵੀ ਜਾਣ ਦਾ ਸਬੱਬ ਬਣਦਾ, ਕਿਉਂਕਿ ਪਰਸਨਲੀ ਮੇਰਾ ਕੋਈ ਇਹ ਕੰਮ ਹੈ ਨਹੀਂਗਾ ਵੀ ਇੰਟਰਵਿਊ ਜਾਂ ਆਪਾਂ ਉਹ ਕਰੀਏ, ਪਰ ਮੇਰਾ ਹੁਣ ਇੰਨਾ ਕੁ ਜ਼ਰੂਰ ਆ ਵੀ ਸਾਰੇ ਜਿਹੜੇ ਮੇਰੇ ਸੱਜਣ ਨੇ ਵੀ ਉਹਨਾਂ ਨੂੰ ਇੱਕ ਵਾਰੀ ਆਪਣੇ ਪੇਜ ਤੇ ਲੈ
ਇਹ ਤਾਂ ਵੀਡੀਓ ਵੀਰੇ ਡਾਕਟਰ ਦੇ ਆਪਦੇ ਫਾਰਮ ਦੇ, ਮੈਂ ਤਾਂ ਬਸ ਇੱਕ ਬੈਠਾ ਵਿੱਚ ਇਕੱਲਾ, ਆਉਂਦਾ ਡਾਕਟਰ ਆਪ ਖੁਦ ਹੈ।
ਨਹੀਂ, ਮੇਰੇ ਘੋੜੇ ਹੀ ਇੰਨੇ ਨੇ ਮੇਰੇ ਕੋਲ। ਮੈਂ ਹੁਣ ਉਹੀ ਤਾਂ ਦੱਸਦਾ, ਮੈਂ ਹਰੇਕ ਬੰਦਾ ਹੀ ਇੰਨਾ ਹੀ ਪਿਆਰ ਕਰਦਾ।
ਬਿਲਕੁਲ ਜੀ, ਬਿਲਕੁਲ।
ਇੰਨਾ ਪਿਆਰ ਬਈ, ਇਹ ਤਾਂ ਕੋਈ ਚੰਗੇ ਕਰਮ ਕੀਤੇ, ਉਹ ਹਰੇ ਹੋਏ ਨੇ, ਇੰਨਾ ਪਿਆਰ ਨਹੀਂ ਮਿਲਦਾ। ਮੈਨੂੰ ਤਾਂ ਬਹੁਤ ਹੀ ਜ਼ਿਆਦਾ। ਠੀਕ ਹੈ ਦੋਸਤੋ, ਵੀਡੀਓ ਵੀ ਲੰਬੀ ਹੋ ਰਹੀ ਆ, ਤਾਂ ਮਿਲਦੇ ਆ ਤੁਹਾਨੂੰ। ਧੰਨਵਾਦ।
ਧੰਨਵਾਦ।